Kala De Aang Sang ਦੇ ਵਿਹੜੇ ਵਿੱਚ ਮੋਹਨ ਗਿੱਲ ਵੱਲੋਂ ਇੱਕ ਵਾਰ ਫਿਰ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਜਿਸ ਤਰ੍ਹਾਂ ਆਪਾਂ ਹਰ ਵਾਰੀ ਇੱਕ ਵਿਸ਼ੇਸ਼ ਸ਼ਖਸੀਅਤ ਦੇ ਨਾਲ ਵਿਸ਼ੇਸ਼ ਵਿਸ਼ਿਆਂ ਦੇ ਉੱਤੇ ਗੱਲਬਾਤ ਕਰਦੇ ਹਾਂ, ਕਲਾਮਈ ਵਿਸ਼ਿਆਂ ਬਾਰੇ ਗੱਲਬਾਤ ਕਰਦੇ ਹਾਂ, ਅੱਜ ਉਸੇ ਲੜੀ ਦੇ ਵਿੱਚ ਮੈਂ ਬੜਾ ਮਾਣ ਮਹਿਸੂਸ ਕਰ ਰਿਹਾ ਕਿ ਡਾਕਟਰ ਕੁਲਦੀਪ ਸਿੰਘ ਦੀਪ, ਜੋ ਕਿ ਵਿਸ਼ੇਸ਼ ਤੌਰ ਤੇ ਪੰਜਾਬ ਤੋਂ ਸਾਡੇ ਪਾਸ ਆਏ ਹੋਏ ਨੇ। ਆਓ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਡਾਕਟਰ ਸਾਹਿਬ, ਕਲਾ ਦੇ ਅੰਗ ਸੰਗ ਵਿੱਚ ਜੀ ਆਇਆਂ ਨੂੰ।
ਬਹੁਤ ਸ਼ੁਕਰੀਆ ਮੋਹਨ ਗਿੱਲ ਸਾਹਿਬ, ਇਸ ਚੈਨਲ ਤੋਂ ਤੁਸੀਂ ਮੈਨੂੰ ਰੂਬਰੂ ਕਰ ਰਹੇ ਹੋ। ਚੈਨਲ ਦਾ ਤੇ ਤੁਹਾਡਾ ਪਹਿਲਾਂ ਹੀ ਬਹੁਤ ਬਹੁਤ ਸ਼ੁਕਰੀਆ।
ਮਿਹਰਬਾਨੀ। ਤੇ ਤੁਸੀਂ ਡਾਕਟਰ ਸਾਹਿਬ ਥੋੜ੍ਹਾ ਜਿਹਾ ਆਪਣੇ ਬਾਰੇ ਦੱਸੋ, ਕਿਉਂਕਿ ਮੈਨੂੰ ਇੰਨਾ ਤਾਂ ਪਤਾ ਵੀ ਤੁਸੀਂ ਪਟਿਆਲਾ ਸਾਈਡ 'ਤੇ ਵਿਸ਼ੇਸ਼ ਤੌਰ 'ਤੇ ਉਧਰ ਪਟਿਆਲੇ ਵੱਲ ਰਹਿ ਰਹੇ ਹੋ।
ਜੀ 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 ਜੀ।
ਥੋੜ੍ਹਾ ਜਿਹਾ ਆਪਦੇ ਬਾਰੇ ਜਾਣਕਾਰੀ ਦਿਓ।
ਤੁਸੀਂ ਮੈਨੂੰ ਪਟਿਆਲਾ ਦੇ ਤੌਰ ਤੇ ਜਾਣਦੇ ਹੋ। ਬੇਸਿਕਲੀ ਮੈਂ 1966 ਤੋਂ ਪਹਿਲਾਂ ਵਾਲੇ ਪੰਜਾਬ ਦੇ ਵਿੱਚ, ਭਾਵ ਹਰਿਆਣੇ ਦੇ ਵਿੱਚ ਮੇਰਾ ਜਨਮ ਹੋਇਆ ਅਤੇ ਮੇਰੀ ਸਾਰੀ ਜਿਹੜੀ ਸਿੱਖਿਆ ਉਹ ਵੀ ਹਰਿਆਣੇ ਦੇ ਵਿੱਚ ਅਤੇ ਹਿੰਦੀ ਮਾਧਿਅਮ ਦੇ ਵਿੱਚ ਹੋਈ ਹੈ।
ਹਾਂਜੀ, ਓਕੇ। ਹੂੰ ਹੂੰ। ਅੱਛਾ ਜੀ।
ਛੇਵੀਂ 'ਚ ਅੰਗਰੇਜ਼ੀ ਪੜ੍ਹਨੀ ਸ਼ੁਰੂ ਕੀਤੀ ਸੀ ਅਤੇ ਸੱਤਵੀਂ 'ਚ ਪੰਜਾਬੀ ਪੜ੍ਹਨੀ ਸ਼ੁਰੂ ਕੀਤੀ ਸੀ।
ਅੱਛਾ, ਉੱਥੇ ਸੱਤਵੀਂ 'ਚ ਪੰਜਾਬੀ।
ਹਾਂਜੀ, ਉਦੋਂ ਸੱਤਵੀਂ ਦੇ ਵਿੱਚ ਸੀ ਅਤੇ ਹਰਿਆਣੇ ਦੇ ਵਿੱਚ ਹੀ ਮੇਰੀ ਸਾਰੀ ਐਜੂਕੇਸ਼ਨ ਹੈ, ਮਾਸਟਰ ਡਿਗਰੀ MA Punjabi ਤੱਕ।
ਹੂੰ ਹੂੰ
ਉਸ ਹਾਂ, ਮੈਂ ਕੁਰੂਕਸ਼ੇਤਰਾ ਯੂਨੀਵਰਸਿਟੀ ਤੋਂ ਮੈਂ ਮਾਸਟਰ ਡਿਗਰੀ ਕੀਤੀ ਸੀ ਅਤੇ ਉਸ ਤੋਂ ਬਾਅਦ ਮੇਰੀ ਜੋਬ ਪੰਜਾਬ ਦੇ ਵਿੱਚ ਸ਼ੁਰੂ ਹੋਈ, ਮਾਨਸਾ ਜ਼ਿਲ੍ਹੇ ਦੇ ਵਿੱਚ।
ਤੁਸੀਂ ਕੁਰੂਕਸ਼ੇਤਰਾ ਯੂਨੀਵਰਸਿਟੀ ਤੋਂ ਕਰੀ? ਹੂੰ ਹੂੰ।
ਅਤੇ ਮਾਨਸਾ ਅਤੇ ਫਤਿਹਾਬਾਦ ਜ਼ਿਲ੍ਹਾ ਅਸੀਂ ਮਤਲਬ ਗੁਆਂਢੀ ਹਾਂ। ਮੇਰਾ ਹਰਿਆਣੇ ਦਾ ਆਖਰੀ ਜ਼ਿਲ੍ਹਾ ਅਤੇ ਮਾਨਸਾ ਪੰਜਾਬ ਦਾ ਆਖਰੀ ਜ਼ਿਲ੍ਹਾ ਹੈ ਅਤੇ ਉਹਨਾਂ ਦੋਨਾਂ ਜ਼ਿਲ੍ਹਿਆਂ ਦੀ ਜਿਹੜੀ ਸਰਹੱਦ ਹੈ, ਉੱਥੇ ਮੇਰਾ ਪਿੰਡ ਹੈ ਰੋਜਾਂ ਵਾਲੀ।
ਵਾਹ ਜੀ,
ਇਹ ਦੋਨੇ ਇਲਾਕੇ, ਫਤਿਹਾਬਾਦ ਜ਼ਿਲ੍ਹਾ ਅਤੇ ਜਿਹੜਾ ਮਾਨਸਾ ਜ਼ਿਲ੍ਹਾ, ਦੋਨੇ ਵਿੱਦਿਅਕ ਪੱਖੋਂ ਕਾਫੀ ਪਛੜੇ ਹੋਏ ਜ਼ਿਲ੍ਹੇ ਨੇ, ਰਿਮੋਟ 'ਤੇ ਹੋਣ ਕਰਕੇ, ਟੇਲ 'ਤੇ ਹੋਣ ਕਰਕੇ। ਇਸ ਕਰਕੇ ਉਸ ਇਲਾਕੇ ਦੇ ਵਿੱਚ ਐਜੂਕੇਸ਼ਨ ਦੀ ਬਹੁਤ ਵੱਡੀ ਸਮੱਸਿਆ ਰਹੀ ਅਤੇ ਉੱਥੋਂ ਮਤਲਬ ਮੈਂ ਉੱਧਰੋਂ ਪੜ੍ਹਿਆ ਅਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਮੈਂ ਲਗਭਗ 20 ਸਾਲ ਦੇ ਕਰੀਬ ਜੋਬ ਕੀਤੀ ਹੈ। ਉਸ ਤੋਂ ਬਾਅਦ ਫਿਰ ਮੈਂ ਪਿਛਲੇ 9 ਸਾਲਾਂ ਤੋਂ ਹੁਣ ਪਟਿਆਲੇ ਰਹਿ ਰਿਹਾ ਅਤੇ District Institute of Educational Training, ਜਿਹਨੂੰ ਡਾਈਟ ਕਿਹਾ ਜਾਂਦਾ ਪੰਜਾਬ ਦੇ ਵਿੱਚ, ਉੱਥੇ ਮੈਂ ਹੁਣ ਫਤਿਹਗੜ੍ਹ ਸਾਹਿਬ ਬਤੌਰ ਪੰਜਾਬੀ ਲੈਕਚਰਰ ਕੰਮ ਕਰ ਰਿਹਾ।
ਵਾਹ ਜੀ ਵਾਹ। ਤੁਸੀਂ ਮਾਨਸਾ ਦੀ ਗੱਲ ਕਰੀ ਆ, ਆਪਾਂ ਹੁਣੇ ਹੀ ਯੂਕੇ ਦੇ ਵਿੱਚ ਅਦਬੀ ਮੇਲਾ ਅਟੈਂਡ ਕਰਕੇ ਆਏ ਹਾਂ। ਬੜਾ ਵਧੀਆ ਉੱਦਮ ਯੂਕੇ ਵਾਲਿਆਂ ਨੂੰ, ਮੇਰੇ ਖਿਆਲ ਸ਼ਾਬਾਸ਼ ਹੀ ਜਾਂਦੀ ਆ।
ਜੀ ਹਾਂ, ਬਿਲਕੁਲ।
ਐਡਾ ਵੱਡਾ ਉਹਨਾਂ ਨੇ ਮੇਲਾ ਪਲਾਨ ਕੀਤਾ ਔਰ ਉਹਦੇ ਵਿੱਚ ਇੰਨੀਆਂ ਸਾਰਥਕ ਗੱਲਾਂ ਹੋਈਆਂ, ਇੰਨੇ ਵਿਚਾਰਾਂ ਹੋਈਆਂ, ਮੇਰਾ ਖਿਆਲ ਇੱਕ ਵਾਰ ਉਹਨਾਂ ਨੂੰ ਸਲਾਮ ਆ।
ਹੂੰ
ਅਤੇ ਉੱਥੇ ਜਦੋਂ ਹੁਣ ਮੈਂ ਮਾਨਸਾ ਵਾਲੀ ਗੱਲ ਕਰੀ, ਉੱਥੇ ਮਾਨਸਾ ਵਾਲਾ ਪੂਰਾ ਗਰੁੱਪ ਆਇਆ ਹੋਇਆ ਸੀ ਅਤੇ ਲੇਖਕ ਸਾਡੇ ਅਤੇ ਤੁਸੀਂ ਇੱਕ ਸਮੇਂ ਜਿਹੜਾ ਕਿ ਅਸੀਂ ਕਹਿੰਦੇ ਨਾ ਪਛੜਿਆ ਇਲਾਕਾ ਹੁੰਦਾ ਸੀ, ਅੱਜ ਸਾਹਿਤ ਦੇ ਵਿੱਚ ਉਹ ਮੋਹਰੀ ਰੋਲ ਅਦਾ ਕਰ ਰਿਹਾ ਹੈਗਾ, ਉੱਥੇ ਖਾਸ ਤੌਰ 'ਤੇ ਉੱਭਰ ਕੇ ਆਇਆ।
ਹੂੰ ਬਿਲਕੁਲ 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 ਬਿਲਕੁਲ।
ਦੂਸਰੀ ਗੱਲ, ਹੁਣ ਆਪਾਂ ਸਾਹਿਤ ਦੀ ਗੱਲ ਚੱਲੀ ਆ, ਜਿਹੜਾ ਪੁਸਤਕ ਸੱਭਿਆਚਾਰ ਆ, ਆਮ ਤੌਰ 'ਤੇ ਅਸੀਂ ਦੇਖਦੇ ਹਾਂ ਜਿਹੜੀਆਂ ਕਿਤਾਬਾਂ ਨੇ ਉਹਨਾਂ ਨੂੰ ਪੜ੍ਹਨ ਦਾ ਰੁਝਾਨ ਦਿਨ ਬ ਦਿਨ ਘਟਦਾ ਜਾ ਰਿਹਾ।
ਹੂੰ ਹੂੰ
ਇਹਦੇ ਬਾਰੇ ਪੰਜਾਬ ਦੀ ਕੀ ਹਾਲਾਤ ਨੇ?
ਦੇਖੋ, ਦੋ ਤਰ੍ਹਾਂ ਦੇ ਪਰਸਪੈਕਟਿਵ ਨੇ ਜਦੋਂ ਅਸੀਂ ਪੜ੍ਹਨ ਦੇ ਰੁਝਾਨ ਘਟਣ ਦੀ ਗੱਲ ਕਰਦੇ ਹਾਂ। ਇੱਕ ਤਾਂ ਇਹ ਅਸੀਂ ਇਹਨੂੰ ਇਸ ਰੂਪ ਦੇ ਵਿੱਚ ਵੀ ਸਮਝ ਸਕਦੇ ਹਾਂ ਕਿ ਜਿਹੜੀਆਂ ਹਾਰਡ ਟੈਕਸਟ ਹੈ, ਜਿਹੜੀਆਂ ਛਪੀਆਂ ਹੋਈਆਂ ਕਿਤਾਬਾਂ ਨੇ, ਜਿਹੜੀ ਸਾਡੀ ਟ੍ਰੈਡੀਸ਼ਨ ਰੂਪ ਦੇ ਵਿੱਚ ਸਾਡੇ ਕੋਲ ਕਿਤਾਬਾਂ ਛਪ ਕੇ ਆ ਰਹੀਆਂ ਨੇ ਪਬਲਿਸ਼ਰ ਤੋਂ ਕਾਗਜ਼ਾਂ ਦੇ ਰੂਪ ਦੇ ਵਿੱਚ, ਇੱਕ ਉਹ ਕਿਤਾਬਾਂ ਨੇ।
ਹੂੰ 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 ਹੂੰ
ਇੱਕ ਇਸ ਵੇਲੇ ਲਿਟਰੇਚਰ ਜਿਹੜਾ ਸਾਡੇ ਕੋਲੇ ਇਲੈਕਟ੍ਰੋਨਿਕ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਵਰਚੁਅਲ ਮੀਡੀਆ ਰਾਹੀਂ ਆ ਰਿਹਾ ਹੈ।
ਹਾਂਜੀ,
ਜੇ ਤਾਂ ਅਸੀਂ ਲਿਟਰੇਚਰ ਦੀ ਗੱਲ ਕਰੀਏ ਤਾਂ ਲਿਟਰੇਚਰ ਤਾਂ ਸਾਡੇ ਕੋਲੇ ਦੋਹਾਂ ਰੂਪਾਂ ਦੇ ਵਿੱਚ ਆ ਰਿਹਾ ਹੈ।
ਹੂੰ ਹੂੰ
ਮਸਲਨ ਜੇ ਅਸੀਂ ਫੇਸਬੁੱਕ 'ਤੇ ਵੀ ਕੋਈ ਪੋਸਟ ਪਾਉਂਦੇ ਹਾਂ, ਉਹ ਵੀ ਸਾਹਿਤ ਹੈ, ਅਤੇ ਜੇ ਅਸੀਂ YouTube 'ਤੇ ਕੋਈ ਕਹਾਣੀ ਪਾਉਂਦੇ ਹਾਂ, ਉਹ ਵੀ ਸਾਹਿਤ ਹੈ, ਅਤੇ ਜੇ ਕਿਸੇ ਹੋਰ ਕਿਸੇ ਮਾਧਿਅਮ 'ਤੇ ਅਸੀਂ ਗੱਲ ਕਰਦੇ ਹਾਂ, ਉਹ ਵੀ ਸਾਹਿਤ ਹੈ।
ਸਾਹਿਤ ਆ, ਬਿਲਕੁਲ, ਉਹ ਵੀ ਸਾਹਿਤ।
ਸੋ ਇਹਨੂੰ ਮਤਲਬ ਦੋ ਰੂਪਾਂ ਦੇ ਵਿੱਚ ਅਸੀਂ ਦੇਖੀਏ। ਜਿੱਥੋਂ ਤੱਕ ਪੜ੍ਹਨ ਸੱਭਿਆਚਾਰ ਦੀ ਗੱਲ ਹੈ, ਪੁਸਤਕਾਂ ਉਦੋਂ ਪੜ੍ਹੀਆਂ ਜਾਂਦੀਆਂ ਨੇ ਜਦੋਂ ਕਿਸੇ ਖਿੱਤੇ ਦੇ ਵਿੱਚ ਪੜ੍ਹਨ ਦਾ ਸੱਭਿਆਚਾਰ ਹੈ, ਪਾਠਕ ਸੱਭਿਆਚਾਰ ਹੈ।
ਹੂੰ
ਪੰਜਾਬੀਆਂ ਨੂੰ ਇਹ ਤਾਂ ਮਾਣ ਰਿਹਾ ਕਿ ਪੰਜਾਬੀਆਂ ਨੇ ਦੁਨੀਆ ਨੂੰ ਚਿੰਤਨ ਦਿੱਤਾ। ਮੱਧਕਾਲ ਦੇ ਵਿੱਚ ਸਾਡੇ ਕੋਲੇ ਬਾਬੇ ਨਾਨਕ ਵਰਗਾ ਫਿਲਾਸਫਰ ਰਿਹਾ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਜਾਂ ਉਸ ਤੋਂ ਪਹਿਲਾਂ ਬਾਬਾ ਫਰੀਦ ਤੋਂ ਲੈ ਕੇ, ਉਸ ਤੋਂ ਪਹਿਲਾਂ ਨਾਥਾ ਜੋਗੀਆਂ ਤੋਂ ਲੈ ਕੇ, ਜਾਂ ਉਸ ਤੋਂ ਪਹਿਲਾਂ ਵੀ ਜਦੋਂ
ਬਿਲਕੁਲ। ਵੇਦ ਉਪਨਿਸ਼ਦ ਸਾਰੇ ਇੱਥੇ ਹੀ ਰਚੇ ਗਏ ਨੇ।
ਸੰਸਕ੍ਰਿਤ ਸੀ, ਜਦੋਂ ਪੰਜਾਬ ਦੀਆਂ ਨਦੀਆਂ ਦੇ ਕਿਨਾਰਿਆਂ 'ਤੇ ਵੇਦ ਰਚੇ ਗਏ, ਜਦੋਂ ਪੰਜਾਬੀ ਦੇ ਵਿੱਚ ਪਹਿਲੀ ਵਿਆਕਰਨ ਪਾਣਨੀ ਨੇ ਲਿਖ ਕੇ ਦਿੱਤੀ, ਉੱਥੋਂ ਉਹ ਸਾਰਾ ਜਿਹੜਾ ਮੱਧਕਾਲ ਦਾ ਸਮਾਂ ਸੀ ਜਾਂ ਜਿਹੜਾ ਪ੍ਰਾਚੀਨ ਕਾਲ ਸੀ ਸਾਡਾ, ਉਹਦੇ ਵਿੱਚ ਬਿਨਾਂ ਸ਼ੱਕ ਅਸੀਂ ਦੁਨੀਆ ਦੇ ਹਾਣ ਦਾ ਚਿੰਤਨ ਦੁਨੀਆ ਨੂੰ ਦਿੱਤਾ ਅਤੇ ਉਸ ਦੇਣ ਨੂੰ ਪੂਰੇ ਵਿਸ਼ਵ ਦੇ ਵਿੱਚ ਸਵੀਕਾਰਿਆ ਵੀ ਗਿਆ।
ਬਿਲਕੁਲ।
ਅਸੀਂ ਤਕਸ਼ਿਲਾ ਅਤੇ ਨਲੰਦਾ ਵਰਗੀਆਂ ਯੂਨੀਵਰਸਿਟੀਆਂ ਦਿੱਤੀਆਂ ਜਿੱਥੋਂ ਪੂਰੇ ਵਿਸ਼ਵ ਦੇ ਵਿੱਚੋਂ ਲੋਕ ਵਿਦਿਆਰਥੀ ਪੜ੍ਹਨ ਜਾਂਦੇ ਰਹੇ, ਹੈ ਨਾ।
ਯੂਨੀਵਰਸਿਟੀ
ਬਦਕਿਸਮਤੀ ਇਹ ਰਹੀ ਕਿ ਉਦੋਂ ਬਾਅਦ ਪੰਜਾਬ ਨੂੰ ਲੰਮਾ ਸਮਾਂ ਜੰਗਾਂ ਯੁੱਧਾਂ ਦੇ ਵਿੱਚੋਂ ਲੰਘਣਾ ਪਿਆ। ਹਜ਼ਾਰਾਂ ਸਾਲ ਪੰਜਾਬ ਖੜਗ ਭੁਜਾ ਰਿਹਾ, ਪੰਜਾਬ ਪ੍ਰਵੇਸ਼ ਦਵਾਰ ਰਿਹਾ। ਦੋ ਪਾਸੇ ਸਮੁੰਦਰ ਲੱਗਦੇ ਸੀ ਹਿੰਦੁਸਤਾਨ ਦੇ ਅਤੇ ਤੀਜੇ ਪਾਸੇ ਹਿਮਾਲਿਆ ਪਰਬਤ ਸੀ, ਚੌਥੇ ਪਾਸਿਓਂ ਜਿੱਧਰ ਹਰੇਕ ਹਮਲਾਵਰ ਨੇ ਆਉਣਾ ਸੀ ਉੱਥੇ ਪੰਜਾਬ ਖੜ੍ਹਾ ਸੀ ਅਤੇ ਪੰਜਾਬ ਦੇ ਹੱਥ 'ਚ ਹਮੇਸ਼ਾ ਤਲਵਾਰ ਰਹੀ।
ਦਰਰਾ ਖੈਬਰ ਤੋਂ ਆਉਂਦੇ ਸੀ ਪੂਰੇ ਪੰਜਾਬ ਸੇ।
ਉਸ ਤਲਵਾਰ ਦਾ ਫਾਇਦਾ ਤਾਂ ਇਹ ਹੋਇਆ ਕਿ ਪੰਜਾਬੀਆਂ 'ਚ ਬਹਾਦਰੀ ਆਈ, ਪੰਜਾਬੀਆਂ 'ਚ ਸੂਰਮਗਤੀ ਆਈ, ਨਾਬਰੀ ਆਈ, ਪੰਜਾਬ ਬਾਗੀਆਂ ਦਾ ਸੂਬਾ ਰਿਹਾ।
ਨਾਬਰੀ ਆਈ।
ਪਰ ਉਹਦਾ ਨੁਕਸਾਨ ਇਹ ਰਿਹਾ ਕਿ ਹੌਲੀ ਹੌਲੀ ਸਾਡੇ ਕੋਲੋਂ ਪੜ੍ਹਨ ਸੱਭਿਆਚਾਰ, ਸਾਡੇ ਕੋਲੋਂ ਚਿੰਤਨ ਵਾਲੀਆਂ ਗੱਲਾਂ, ਸਾਡੇ ਕੋਲੋਂ ਸੰਵਾਦ ਵਾਲੀਆਂ ਗੱਲਾਂ ਉਹ ਖਤਮ ਹੁੰਦੀਆਂ ਗਈਆਂ। ਜਿਹੜੀਆਂ ਗੁਰੂ ਨਾਨਕ ਸਾਹਿਬ ਨੇ ਗੋਸ਼ਟ ਦੀ ਪਰੰਪਰਾ ਸ਼ੁਰੂ ਕੀਤੀ, ਸੰਵਾਦ ਦੀ ਪਰੰਪਰਾ ਸ਼ੁਰੂ ਕੀਤੀ, ਕਿਛ ਸੁਣੀਐ ਕਿਛ ਕਹੀਐ ਦੀ ਪਰੰਪਰਾ ਸ਼ੁਰੂ ਕੀਤੀ। ਗੁਰੂ ਅਰਜਨ ਦੇਵ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਤੱਕ ਸਾਡੇ ਕੋਲੇ 1430 ਪੰਨਿਆਂ ਦਾ ਇੱਕ ਵਰਲਡ ਦੀ ਮਹਾਨ ਟੈਕਸਟ ਸਾਡੇ ਕੋਲੇ ਆਈ। ਉਸ ਟੈਕਸਟ ਨੂੰ ਜਦੋਂ ਉਹ ਕਹਿੰਦੇ ਨੇ ਕਿ ਖੋਜ ਸ਼ਬਦ ਮੇਲੇ, ਜਦੋਂ ਅਸੀਂ ਸ਼ਬਦ ਦੇ ਵਿੱਚੋਂ ਕੁਝ ਲੱਭਣਾ ਸੀ, ਉਹ ਹੌਲੀ ਹੌਲੀ ਅਸੀਂ ਉਸ ਸ਼ਬਦ ਦੇ ਵਿੱਚੋਂ ਲੱਭਣ ਦੀ ਗੱਲ ਤੋਂ ਟੁੱਟ ਗਏ ਤੇ ਪੰਜਾਬ ਹੋਰ ਪਾਸੇ ਵਿਅਸਤ ਹੋ ਗਿਆ। ਇਸ ਵੇਲੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਸੱਭਿਆਚਾਰ ਹੈ, ਸ਼ਰਾਬ ਦਾ ਸੱਭਿਆਚਾਰ ਹੈ, ਪਿਸਤੌਲਾਂ ਦਾ ਸੱਭਿਆਚਾਰ ਹੈ, ਬੰਦੂਕਾਂ ਦਾ ਸੱਭਿਆਚਾਰ ਹੈ, ਚਿੱਟਿਆਂ ਦਾ ਸੱਭਿਆਚਾਰ ਹੈ, ਗੈਂਗਸਟਰ ਦਾ ਸੱਭਿਆਚਾਰ ਹੈ, ਕ੍ਰਾਈਮ ਦਾ ਸੱਭਿਆਚਾਰ ਹੈ, ਪਰ ਸਾਡੇ ਕੋਲ ਪੜ੍ਹਨ ਦਾ ਸੱਭਿਆਚਾਰ ਨਹੀਂ ਹੈਗਾ।
ਪੜ੍ਹਨ ਦਾ ਸੱਭਿਆਚਾਰ
ਇਹ ਇੱਕ ਮੈਨੂੰ ਬਹੁਤ ਫਿਕਰ ਵਾਲੀ ਗੱਲ ਲੱਗਦੀ ਹੁੰਦੀ ਹੈ ਕਿ ਅਸੀਂ ਵੱਡੇ ਵੱਡੇ ਮਹਿਲ ਖੜ੍ਹੇ ਕਰ ਲੈਂਦੇ ਹਾਂ, ਪਰ ਉਹਨਾਂ ਮਹਿਲਾਂ ਦੇ ਵਿੱਚ ਕਿਤੇ ਕਿਤਾਬਾਂ ਦਾ ਕੋਨਾ ਨਹੀਂ ਹੁੰਦਾ ਹੈਗਾ, ਕਿਤੇ ਕੋਈ ਬੁੱਕ ਸ਼ੈਲਫ ਨਹੀਂ ਹੁੰਦੀ ਹੈਗੀ, ਕੋਈ ਸਟੱਡੀ ਟੇਬਲ ਨਹੀਂ ਹੁੰਦਾ ਹੈਗਾ, ਸਟੱਡੀ ਕਾਰਨਰ ਨਹੀਂ ਹੁੰਦਾ ਹੈਗਾ, ਸਟੱਡੀ ਚੇਅਰ ਨਹੀਂ ਹੁੰਦੀ ਸਾਡੇ ਘਰਾਂ ਦੇ ਵਿੱਚ।
ਬਿਲਕੁਲ ਨਹੀਂ
ਜੇ ਮਾਪਿਆਂ ਦੇ ਵਿੱਚ ਇਹ ਰੁਝਾਨ ਨਹੀਂ ਹੈਗਾ ਤਾਂ ਫਿਰ ਪੁਸਤਕ ਸੱਭਿਆਚਾਰ ਬੱਚਿਆਂ ਦੇ ਵਿੱਚ ਕਿਵੇਂ ਪੈਦਾ ਹੋਊਗਾ?
ਤਾਂ ਬੱਚਿਆਂ ਦੇ।
ਅਤੇ ਦੂਜਾ ਮਸਲਾ ਸਕੂਲਾਂ ਦਾ, ਉਹ 'ਤੇ ਵੀ ਆਪਾਂ ਗੱਲ ਕਰਾਂਗੇ।
ਤੁਸੀਂ ਬੜੀ ਸੋਹਣੀ ਗੱਲ ਟੱਚ ਕਰੀ ਆ। ਹੁਣ ਤੁਸੀਂ ਖੁਦ ਆਪ, ਕਿਉਂਕਿ ਤੁਸੀਂ ਕਵੀ ਵੀ ਹੋ, ਵਾਰਤਕ ਲੇਖਕ ਹੋ, ਨਾਟਕਕਾਰ ਹੋ, ਇਸ ਦੇ ਨਾਲ ਨਾਲ ਜਿਹੜੀ ਮੈਨੂੰ ਖੁਸ਼ੀ ਹੋਈ ਆ, ਪਹਿਲੀ ਗੱਲ ਤਾਂ ਮੁਬਾਰਕਬਾਦ ਤੁਹਾਨੂੰ, ਤੁਹਾਡੀ ਬਾਲ ਸਾਹਿਤ ਪੁਸਤਕ ਨੂੰ ਭਾਰਤੀ ਸਾਹਿਤ ਅਕਾਦਮੀ ਵੱਲੋਂ ਐਤਕੀ ਪ੍ਰਥਮ ਪੁਰਸਕਾਰ ਦਿੱਤਾ ਗਿਆ ਹੈ, ਪਹਿਲੇ ਨੰਬਰ ਦਾ ਪੁਰਸਕਾਰ ਮਿਲਿਆ, ਉਹਦੇ ਲਈ ਮੁਬਾਰਕਬਾਦ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਮੈਂ ਜਦ ਅਸੀਂ ਹੁਣ ਇੱਧਰ ਕੈਨੇਡਾ ਵਿੱਚ ਰਹਿ ਰਹੇ ਹਾਂ, ਕੈਨੇਡਾ ਅਮਰੀਕਾ ਦੇ ਵਿੱਚ ਜਿਹੜਾ ਬਾਲ ਸਾਹਿਤ ਬੜਾ ਡਿਵੈਲਪ ਆ। ਈਵਨ ਬੱਚਾ ਜਦੋਂ ਸਕੂਲ ਨਹੀਂ ਵੀ ਜਾਂਦਾ, ਉਸ ਤੋਂ ਪਹਿਲਾਂ ਹੀ ਬਾਲ ਸਾਹਿਤ ਦੀਆਂ ਤਸਵੀਰਾਂ ਵਾਲੀਆਂ ਐਸੀਆਂ ਪੁਸਤਕਾਂ ਨੇ ਬਣੀਆਂ ਹੋਈਆਂ, ਜਿਹੜੀਆਂ ਕਿ ਲਿਆ ਕੇ ਬੱਚਿਆਂ ਨੂੰ ਰੰਗ ਬਰੰਗੀਆਂ ਦਿੱਤੀਆਂ ਜਾਂਦੀਆਂ ਨੇ। ਉਹ ਬੱਚਾ ਸਕੂਲ ਜਾਣ ਤੋਂ ਪਹਿਲਾਂ ਹੀ ਉਹਨਾਂ ਪੁਸਤਕਾਂ ਦੇ ਰਾਹੀਂ ਆਪਣੇ ਜਿਹੜੀ ਹੈਗੀ ਆ ਜਾਣਕਾਰੀ ਉਸ ਭਾਸ਼ਾ ਦੀ ਪ੍ਰਾਪਤ ਕਰਦਾ ਹੈਗਾ, ਗਿਆਨ ਪ੍ਰਾਪਤ ਕਰਦਾ ਹੈਗਾ। ਸਾਡੇ ਮੈਨੂੰ ਪਤਾ ਜਦੋਂ ਕਿ ਅਸੀਂ ਆਏ ਹਾਂ ਪੰਜਾਬ ਦੇ ਵਿੱਚ, ਬਾਲ ਸਾਹਿਤ ਵਰਗੀ ਕੋਈ ਗੱਲ, ਹਾਂ ਕੁਛ ਰਸਾਲੇ ਸੀਗੇ ਜਿਹੜੇ ਉਹ ਛਪਦੇ ਸੀ ਉਸ ਸਮੇਂ, ਪਰ ਬਾਲ ਸਾਹਿਤ ਦੀਆਂ ਪੁਸਤਕਾਂ ਬਹੁਤ ਘੱਟ ਸੀਗੀਆਂ। ਹੁਣ ਕਿਉਂਕਿ ਤੁਹਾਨੂੰ ਬਾਲ ਸਾਹਿਤ ਪੁਰਸਕਾਰ ਮਿਲਿਆ, ਮੈਂ ਤੁਹਾਡੇ ਕੋਲੋਂ ਇਹ ਜਾਣਨਾ ਚਾਹਾਂਗਾ ਵੀ ਇਹ ਅੱਜ ਦਾ ਰੁਝਾਨ ਕੀ ਆ, ਪਹਿਲਾਂ ਕੀ ਹੁੰਦਾ ਸੀ ਤੇ ਉਹ ਭਵਿੱਖ ਇਹਦਾ ਕਿਸ ਤਰ੍ਹਾਂ ਲੱਗਦਾ ਬਾਲ ਸਾਹਿਤ ਦਾ?
ਇਹਦੇ ਵਿੱਚ ਵੀ ਦੋ ਧਾਰਾਵਾਂ ਨੇ, ਦੋ ਪਰਤਾਂ ਨੇ ਬਾਲ ਸਾਹਿਤ ਦੀਆਂ। ਪਹਿਲੀ ਪਰਤ ਹੈਗੀ ਹੈ ਬਾਲ ਸਾਹਿਤ ਦੀ ਸਿਰਜਣਾ, ਦੂਜੀ ਹੈਗੀ ਹੈ ਬਾਲ ਸਾਹਿਤ ਦਾ ਅਧਿਆਪਨ।
ਹੂੰ ਹੂੰ ਹੂੰ
ਜਿਹੜਾ ਬਾਲ ਸਾਹਿਤ ਦਾ ਅਧਿਆਪਨ ਹੈ, ਇਹ ਤਾਂ ਜੁੜਿਆ ਹੋਇਆ ਸਕੂਲਾਂ ਨਾਲ ਮਸਲਾ। ਜਿਹੜੀ ਬਾਲ ਸਾਹਿਤ ਦੀ ਸਿਰਜਣਾ ਦਾ ਇਹ ਹੈਗਾ ਸਾਹਿਤਕਾਰਾਂ ਦੇ ਨਾਲ ਜੁੜਿਆ ਹੋਇਆ ਮਸਲਾ। ਆਪਾਂ ਦੋਨੇ ਮਸਲਿਆਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜਿੱਥੋਂ ਤੱਕ ਬਾਲ ਸਾਹਿਤ ਦੀ ਸਿਰਜਣਾ ਦਾ ਮਸਲਾ ਹੈ ਪੰਜਾਬ ਦੇ ਵਿੱਚ, ਤੁਸੀਂ ਇੱਥੋਂ ਦੇ ਪਰਸਪੈਕਟਿਵ ਬਾਰੇ ਮੈਨੂੰ ਦੱਸਿਆ ਹੈ ਨਾ, ਸਾਡੇ ਬਾਲ ਸਾਹਿਤ ਬਾਈ ਚਾਂਸ ਲਿਖਿਆ ਜਾਂਦਾ ਹੈ ਕਿ ਕੋਈ ਗਲਪਕਾਰ ਹੈ, ਕੋਈ ਨਾਵਲਕਾਰ ਹੈ, ਕੋਈ ਨਾਟਕਕਾਰ ਹੈ, ਕੋਈ ਕਹਾਣੀਕਾਰ ਹੈ, ਕੋਈ ਕਵੀ ਹੈ, ਉਹਦਾ ਜੀ ਕਰਦਾ ਵੀ ਚੱਲ ਇੱਕ ਅੱਧੀ ਕਿਤਾਬ ਬਾਲ ਸਾਹਿਤ ਦੀ ਵੀ ਲਿਖ ਦਿੰਦੇ ਹਾਂ, ਵੀ ਇੱਧਰ ਵੀ ਨਾਂ ਥਾਂ ਬਣ ਜਾਊਗਾ, ਇੱਧਰ ਵੀ ਆਪਣੀ ਰਚਨਾ ਪੜ੍ਹੀ ਜਾਊਗੀ, ਹੈ ਨਾ। ਪਰ ਮੈਨੂੰ ਇਹ ਲੱਗਦਾ ਹੁੰਦਾ ਕਿ ਬਾਲ ਸਾਹਿਤ ਨਾ ਕੋਈ ਬਾਈ ਚਾਂਸ ਲਿਖੇ ਜਾਣ ਵਾਲੀ ਚੀਜ਼ ਨਹੀਂ ਹੈਗੀ। ਬਾਲ ਸਾਹਿਤ ਮਿੱਥ ਕੇ ਕੰਮ ਕੀਤੇ ਜਾਣ ਵਾਲਾ ਪ੍ਰੋਜੈਕਟ ਹੈ।
ਬਿਲਕੁਲ ਬਿਲਕੁਲ।
ਬਾਲ ਸਾਹਿਤ ਦਾ ਸਿੱਧਾ ਸੰਬੰਧ ਬਾਲ ਮਨੋਵਿਗਿਆਨ ਨਾਲ ਜੁੜਦਾ ਹੈ, ਬਾਲ ਫਿਲਾਸਫੀ ਨਾਲ ਜੁੜਦਾ ਹੈ। ਜਿੰਨੀ ਦੇਰ ਤੱਕ ਤੁਹਾਨੂੰ ਬਾਲ ਮਨੋਵਿਗਿਆਨ ਦੀ ਸਮਝ ਨਹੀਂ ਹੈਗੀ, ਜਿੰਨੀ ਦੇਰ ਤੱਕ ਤੁਹਾਨੂੰ ਚਾਈਲਡ ਦੀ ਫਿਲਾਸਫੀ ਦੀ ਸਮਝ ਨਹੀਂ ਹੈਗੀ, ਜਿੰਨੀ ਦੇਰ ਤੱਕ ਤੁਹਾਨੂੰ ਬੱਚੇ ਦੀਆਂ ਵਿਸ਼ੇਸ਼ ਜ਼ਰੂਰਤਾਂ ਦੀ ਸਮਝ ਨਹੀਂ ਹੈਗੀ, ਉਨੀ ਦੇਰ ਤੱਕ ਤੁਸੀਂ ਢੁਕਵਾਂ ਬਾਲ ਸਾਹਿਤ ਨਹੀਂ ਲਿਖ ਸਕਦੇ ਹੈਗੇ। ਉਦਾਹਰਨ ਦੇ ਤੌਰ ਤੇ ਜੇ ਬੱਚਾ ਨਰਸਰੀ 'ਚ ਪੜ੍ਹਦਾ ਹੈ ਤਾਂ ਨਰਸਰੀ ਦੇ ਬੱਚੇ ਦਾ ਕੀ ਮਨੋਵਿਗਿਆਨ ਹੁੰਦਾ ਹੈ? ਜੇ ਬੱਚਾ ਪੀਰੀਅਡ ਆਫ ਅਡੋਲਸੈਂਸ ਦੇ ਵਿੱਚ ਆਇਆ ਹੋਇਆ ਹੈ, ਕਿਸ਼ੋਰ ਅਵਸਥਾ ਦੀਆਂ ਕੀ ਲੋੜਾਂ ਹੁੰਦੀਆਂ ਨੇ, ਕਿਹੋ ਜਿਹੇ ਮਸਲੇ ਹੁੰਦੇ ਨੇ ਬੱਚੇ ਕੋਲੇ, ਕਿਹੋ ਜਿਹੇ ਸੰਕਟ ਹੁੰਦੇ ਨੇ ਉਹਦੇ ਕੋਲੇ। ਜਦੋਂ ਬੱਚਾ ਕਿਸ਼ੋਰ ਅਵਸਥਾ ਚੋਂ ਨਿਕਲ ਕੇ ਜਵਾਨੀ 'ਚ ਪ੍ਰਵੇਸ਼ ਕਰਦਾ ਹੈ, ਉਸ ਉਮਰ ਦੇ ਵਿੱਚ ਉਹਨੂੰ ਕਿਹੋ ਜਿਹੀਆਂ ਕਿਤਾਬਾਂ ਚਾਹੀਦੀਆਂ ਨੇ। ਸਾਡੇ ਕਦੇ ਵੀ ਇਸ ਮਸਲੇ ਤੇ ਖੋਜ ਨਹੀਂ ਕੀਤੀ ਗਈ, ਇਸ ਮਸਲੇ ਤੇ ਕੰਮ ਨਹੀਂ ਕੀਤਾ ਗਿਆ। ਇਸ ਮਨੋਵਿਗਿਆਨ ਨੂੰ ਏਜ ਮਨੋਵਿਗਿਆਨ ਦੇ ਮੁਤਾਬਕ ਤੇ ਬੱਚੇ ਦੇ ਮੈਂਟਲ ਤੇ ਮਨੋਵਿਗਿਆਨਕ ਤੇ ਸਰੀਰਕ ਲੋੜਾਂ ਦੇ ਮੁਤਾਬਕ ਅਸੀਂ ਆਪਣੇ ਬਾਲ ਸਾਹਿਤ ਨੂੰ ਕਦੇ ਵਿਉਂਤਿਆ ਨਹੀਂ ਹੈਗਾ। ਇਸ ਕਰਕੇ ਜਿੰਨਾ ਕੁ ਸਾਡੇ ਕੋਲੇ ਸਾਹਿਤ ਆਉਂਦਾ ਹੈ, ਉਹਦੇ ਵਿੱਚ ਵੱਧ ਤੋਂ ਵੱਧ ਕੀ ਹੁੰਦਾ, ਉਪਦੇਸ਼ ਹੁੰਦੇ ਨੇ ਕਿ ਬੀਬਾ ਰਾਣਾ ਨਹਾਉਂਦਾ ਹੈ, ਰੋਜ਼ ਸਕੂਲੇ ਜਾਂਦਾ ਹੈ, ਸੋਹਣੇ ਕੱਪੜੇ ਪਾਉਂਦਾ ਹੈ। ਅਸੀਂ ਜਾਂ ਤਾਂ ਉਹਨੂੰ ਵਡਿਆਉਂਦੇ ਹਾਂ ਬੱਚੇ ਨੂੰ ਜਾਂ ਫਿਰ ਉਹਨੂੰ ਸਿਖਾਉਂਦੇ ਹਾਂ। ਉਪਦੇਸ਼ ਜਿਹੜਾ ਹੁੰਦਾ ਹੈ, ਉਹ ਮੈਨੂੰ ਲੱਗਦਾ ਬਾਲ ਸਾਹਿਤ ਦਾ ਸਭ ਤੋਂ ਗਰੀਬ ਹਿੱਸਾ ਹੈ। ਕਦੇ ਵੀ ਬਾਲ ਸਾਹਿਤ ਵਿੱਚ ਉਪਦੇਸ਼ ਨਹੀਂ ਹੋਣੇ ਚਾਹੀਦੇ। ਇਹ ਸਾਡੇ ਕੋਲੇ ਸਾਡੇ ਧਰਮ ਦੇ ਵਿੱਚੋਂ ਪਰੰਪਰਾ ਆਈ ਜਾਂ ਸਾਡੀ ਸਿਆਸਤ ਚੋਂ ਪਰੰਪਰਾ ਆਈ ਕਿ ਸਾਨੂੰ ਉਪਦੇਸ਼ ਦੇਣ ਦੀ ਆਦਤ ਬਹੁਤ ਹੈ, ਤੇ ਸਾਡੇ ਸਕੂਲਾਂ ਦੇ ਵਿੱਚ ਵੀ ਸਾਡੇ ਟੀਚਰ ਬੱਚਿਆਂ ਨੂੰ ਬਹੁਤ ਉਪਦੇਸ਼ ਦਿੰਦੇ ਨੇ, ਤੇ ਸਾਡੇ ਬਾਲ ਸਾਹਿਤ ਦੇ ਵਿੱਚ ਸਾਡੇ ਬਾਲ ਸਾਹਿਤਕਾਰ ਵੀ ਬੱਚਿਆਂ ਨੂੰ ਬਹੁਤ ਉਪਦੇਸ਼ ਦਿੰਦੇ ਨੇ। ਹੋਣਾ ਇਹ ਚਾਹੀਦਾ ਕਿ ਬੱਚੇ ਕਿਸੇ ਗੱਲ ਨੂੰ ਕਿਵੇਂ ਮਹਿਸੂਸ ਕਰਦੇ ਨੇ, ਬੱਚਿਆਂ ਦੀ ਕਲਪਨਾ ਨੂੰ ਕਿਵੇਂ ਐਲੈਬੋਰੇਟ ਕੀਤਾ ਜਾ ਸਕਦਾ ਹੈ, ਬੱਚਿਆਂ ਦੀ ਅੰਡਰਸਟੈਂਡਿੰਗ ਨੂੰ ਕਿਵੇਂ ਐਲੈਬੋਰੇਟ ਕੀਤਾ ਜਾ ਸਕਦਾ ਹੈ, ਬੱਚਿਆਂ ਦੇ ਅੰਦਰ ਕ੍ਰੀਏਸ਼ਨ ਪਾਵਰ ਕਿਵੇਂ ਆ ਸਕਦੀ ਹੈ, ਬੱਚਿਆਂ ਦੇ ਅੰਦਰ ਸੈਂਸਿਟੀਵਿਟੀ ਕਿਵੇਂ ਜਨਰੇਟ ਕੀਤੀ ਜਾ ਸਕਦੀ ਹੈ, ਉਹਦੇ ਲਈ ਕਿਹੜਾ ਕੰਟੈਂਟ ਚਾਹੀਦਾ ਹੈ, ਕਿਹੋ ਜਿਹੀ ਫਾਰਮ ਚਾਹੀਦੀਆਂ ਨੇ। ਸਾਨੂੰ ਨਰਸਰੀ ਗੀਤਾਂ ਦੀ, ਬਾਲ ਗੀਤਾਂ ਦੀ ਕਿੱਥੇ ਜ਼ਰੂਰਤ ਹੈ। ਅੰਗਰੇਜ਼ੀ ਦੇ ਵਿੱਚ ਰਾਈਮ ਦੀ ਬਹੁਤ ਵੱਡੀ ਪਰੰਪਰਾ ਹੈ, ਤੇ ਸਾਡੇ ਕੋਲੇ ਜੇ ਅਸੀਂ ਬਾਲ ਮਨੋਵਿਗਿਆਨ ਦੇ ਵਿੱਚ ਦੇਖੀਏ ਤਾਂ 100-200 ਰਾਈਮ ਵੀ ਸਾਡੇ ਕੋਲ ਇਹੋ ਜਿਹਾ ਨਹੀਂ ਨਿਕਲਦਾ ਹੈਗਾ ਜਿਹੜਾ ਬਾਲ ਮਨੋਵਿਗਿਆਨ ਦੇ ਮੁਤਾਬਕ ਹੋਵੇ।
ਬਹੁਤ ਵੱਡੀ।
ਮੇਰੇ ਕਹਿਣ ਦਾ ਭਾਵ ਇਹ ਹੈ ਕਿ ਸਾਨੂੰ ਬਾਲ ਸਾਹਿਤ ਦੀ ਸਿਰਜਣਾ ਦੇ ਪੱਖ ਤੋਂ ਬਹੁਤ ਸੁਚੇਤ ਹੋਣਾ ਜ਼ਰੂਰੀ ਹੈ।
ਹੂੰ
ਨਰੋਲ ਬਾਲ ਸਾਹਿਤ ਲੇਖਕ ਵੀ ਪੈਦਾ ਹੋਣੇ ਜ਼ਰੂਰੀ ਨੇ, ਜਿਵੇਂ ਨਰੋਲ ਬਾਲ ਸਾਹਿਤ ਦੇ ਪਬਲਿਸ਼ਰ ਪੈਦਾ ਵੀ ਹੋਣੇ ਜ਼ਰੂਰੀ ਨੇ।
ਹੂੰ ਐਗਜ਼ੈਕਟਲੀ।
ਤੁਸੀਂ ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਦੇਖੋ ਜਾਂ ਕੈਨੇਡਾ ਵਰਗੇ ਮੁਲਕਾਂ 'ਚ ਦੇਖੋ, ਤੁਹਾਨੂੰ ਕਈ ਪਬਲਿਸ਼ਰ ਮਿਲ ਜਾਣਗੇ ਇਹੋ ਜਿਹੇ ਜਿਹੜੇ ਇਕੱਲੇ ਬਾਲ ਸਾਹਿਤ ਛਾਪਦੇ ਨੇ, ਇਕੱਲਾ ਬਾਲ ਸਾਹਿਤ ਪ੍ਰਮੋਟ ਕਰਦੇ ਨੇ। ਪੰਜਾਬੀ ਦੇ ਵਿੱਚ ਇੱਕ ਵੀ ਪਬਲਿਸ਼ਿੰਗ ਹਾਊਸ ਇਹੋ ਜਿਹਾ ਨਹੀਂ ਹੈਗਾ ਜਿਹੜਾ ਇਕੱਲਾ ਬਾਲ ਸਾਹਿਤ ਛਾਪਦਾ ਹੋਵੇ। ਸਾਨੂੰ ਇਹ ਲੱਗਦਾ ਕਿ ਇਕੱਲਾ ਬਾਲ ਸਾਹਿਤ ਕਿਉਂ ਛਾਪਿਆ ਜਾਵੇ। ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ ਲਾਇਬ੍ਰੇਰੀ ਵਿਜ਼ਿਟ ਕੀਤੀ, ਉਹਨਾਂ ਨੇ ਮੇਰੀ ਇੱਕ ਵਰਕਸ਼ਾਪ ਰੱਖੀ ਸੀ ਉੱਥੇ।
ਹੂੰ ਹੂੰ
ਉਹ ਲਾਇਬ੍ਰੇਰੀ ਬਹੁਤ ਪੁਰਾਣੀ ਲਾਇਬ੍ਰੇਰੀ ਹੈ, ਬਹੁਤ ਅੱਛਾ ਕੰਮ ਵੀ ਕਰ ਰਹੀ ਹੈ, ਕੋਈ ਸ਼ੱਕ ਨਹੀਂ, 40 ਸਾਲਾਂ ਤੋਂ ਲੋਕਾਂ ਨੂੰ ਸਾਹਿਤ ਵੰਡ ਰਹੀ ਹੈ, ਪਰ ਉਸ ਲਾਇਬ੍ਰੇਰੀ ਦੇ ਵਿੱਚ ਵੀ ਬੱਚਿਆਂ ਦਾ ਕੋਈ ਰੈਕ ਨਹੀਂ ਸੀ।
ਹੂੰ
ਜੇ ਜਦੋਂ ਸਾਡੀਆਂ ਲਾਇਬ੍ਰੇਰੀਆਂ ਦੇ ਵਿੱਚ ਬੱਚਿਆਂ ਦੇ ਰੈਕ ਨਹੀਂ ਹੈਗੇ, ਬਾਲ ਸਾਹਿਤ ਦੇ ਵੱਖਰੇ ਖਾਨੇ ਨਹੀਂ ਹੈਗੇ, ਸਾਡੇ ਕੋਲੇ ਵੱਖਰੇ ਪਬਲਿਸ਼ਿੰਗ ਹਾਊਸ ਨਹੀਂ ਹੈਗੇ ਬੱਚਿਆਂ ਲਈ ਜਿਹੜੇ ਬੱਚਿਆਂ 'ਤੇ ਹੀ ਫੋਕਸ ਕਰਨ। ਜਿਵੇਂ ਤੁਸੀਂ ਕਿਹਾ ਕਿ ਇੱਥੇ ਸਕੂਲ ਜਾਣ ਤੋਂ ਪਹਿਲਾਂ ਹੀ ਤਸਵੀਰਾਂ ਵਾਲੀਆਂ ਕਿਤਾਬਾਂ ਸ਼ੁਰੂ ਆ ਜਾਂਦੀਆਂ ਨੇ, ਸਾਨੂੰ ਇਹ ਵੀ ਦੇਖਣਾ ਪਊਗਾ ਕਿ ਨਰਸਰੀ ਦੇ ਬੱਚੇ ਨੂੰ ਅਸੀਂ ਟੈਕਸਟ ਕਿੰਨੀ ਕੁ ਦੇਣੀ ਹੈ, ਤਸਵੀਰ ਕਿੰਨੀ ਕੁ ਦੇਣੀ ਹੈ, ਉਹਨੂੰ ਵਿਜ਼ੂਅਲ ਤੌਰ 'ਤੇ ਕਿੰਨਾ ਕੁ ਸਿਖਾਉਣਾ ਹੈ, ਉਸ ਨੂੰ ਟੈਕਸਟ ਦੇ ਤੌਰ 'ਤੇ ਅਸੀਂ ਕਿੰਨਾ ਕੁ ਸਿਖਾਉਣਾ ਹੈ।
ਹੂੰ ਕਿੰਨੀ ਦੇਣੀ ਹੈ?
ਇੱਥੋਂ ਦੇ ਮੈਂ ਬਹੁਤ ਸਾਰੇ ਟੀਚਰਾਂ ਨਾਲ ਵੀ ਗੱਲਬਾਤ ਕਰਦਾ ਰਿਹਾ ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਜਿਹੜੇ ਜੁੜੇ ਹੋਏ ਨੇ, ਉਹ ਮੈਨੂੰ ਦੱਸਦੇ ਨੇ ਕਿ ਸਾਡੇ ਪੇਰੈਂਟਸ ਵੀ ਲੱਭ ਲੱਭ ਕੇ ਕਿਤਾਬਾਂ ਲੈ ਕੇ ਆਉਂਦੇ ਨੇ ਕਿ ਮੇਰੇ ਬੱਚਾ ਹੁਣ 4 ਸਾਲ ਦਾ ਹੋ ਗਿਆ ਤਾਂ 4 ਸਾਲ ਦੇ ਬੱਚੇ ਨੂੰ ਮੈਂ ਕਿਹੜੀ ਕਿਤਾਬ ਪੜ੍ਹਾਵਾਂ, ਮੇਰਾ ਬੱਚਾ 8 ਸਾਲ ਦਾ ਹੋ ਗਿਆ, ਮੈਂ ਇਹਨੂੰ ਕਿਹੜੀ ਕਿਤਾਬ ਪੜ੍ਹਾਵਾਂ।
ਹੂੰ
ਅਤੇ ਇੱਥੇ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਸੈਂਕੜੇ ਹਜ਼ਾਰਾਂ ਕਿਤਾਬਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਕੋਲੇ ਬਾਲ ਸਾਹਿਤ ਦੀਆਂ ਹੁੰਦੀਆਂ ਨੇ ਅਤੇ ਬਕਾਇਦਾ ਅਸਾਈਨਮੈਂਟਸ ਦਿੱਤੀਆਂ ਜਾਂਦੀਆਂ ਨੇ।
ਬਿਲਕੁਲ ਬਿਲਕੁਲ।
ਜਿਹੜੀ ਗੱਲ ਕ੍ਰੀਏਸ਼ਨ ਦੀ ਆ ਨਾ, ਬਾਲ ਸਾਹਿਤ ਕ੍ਰੀਏਸ਼ਨ ਦੀ, ਕਿ ਬੱਚੇ ਖੁਦ ਕ੍ਰੀਏਟ ਕਰਨ, ਸਾਡੇ ਕਿਤੇ ਇਹ ਪਰੰਪਰਾ ਵੀ ਸ਼ੁਰੂ ਨਹੀਂ ਹੋਈ ਹੈਗੀ।
ਹੂੰ
ਅਸੀਂ ਜਦੋਂ ਕੰਪੋਜੀਸ਼ਨ ਸਿਖਾਉਂਦੇ ਹਾਂ ਬੱਚਿਆਂ ਨੂੰ, ਉਹਦੇ ਲਈ ਵੀ ਕ੍ਰੈਮਿੰਗ ਕਰਾਉਂਦੇ ਹਾਂ। ਮੰਨ ਲਓ ਅਸੀਂ ਸਿਖਾਉਂਦੇ ਹਾਂ ਮੇਰਾ ਅਧਿਆਪਕ, ਅਸੀਂ 10 ਲਾਈਨਾਂ 'ਤੇ ਰੱਟਾ ਲਵਾ ਦਿੰਦੇ ਹਾਂ।
ਹੂੰ
ਮੇਰੀ ਮਾਂ, ਅਸੀਂ 10 ਲਾਈਨਾਂ ਬੱਚੇ ਨੂੰ ਯਾਦ ਕਰਾ ਦਿੰਦੇ ਹਾਂ ਕਿ ਆਹੀ ਪੇਪਰਾਂ 'ਚ ਆਊਗੀ, ਜਦੋਂ ਕਿ ਹਰ ਮਾਂ ਦੁਨੀਆ ਦੀ ਵਿਲੱਖਣ ਹੈ, ਬੱਚੇ ਨੂੰ ਆਪਣੀ ਮਾਂ ਬਾਰੇ ਲਿਖਣਾ ਚਾਹੀਦਾ ਹੈ।
ਹੂੰ
ਜੇ ਬੱਚਾ ਆਪਣੀ ਮਾਂ ਬਾਰੇ ਲਿਖਦਾ ਤਾਂ ਉਹ ਰਾਈਟਰ ਬਣਦਾ, ਉਹ ਸਿਰਜਕ ਬਣਦਾ।
ਬਿਲਕੁਲ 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 ਬਿਲਕੁਲ।
ਸੋ ਅਸੀਂ ਬਾਲ ਸਾਹਿਤ ਦੀ ਸਿਰਜਣਾ 'ਤੇ ਕਦੇ ਫੋਕਸ ਨਹੀਂ ਕੀਤਾ ਹੈਗਾ, ਨਾ ਬਾਲਾਂ ਨੂੰ ਕਦੇ ਉਤਸ਼ਾਹਿਤ ਕੀਤਾ ਕਿ ਤੁਸੀਂ ਜੋ ਕੋਈ ਤੁਹਾਨੂੰ ਦਿਖਾਈ ਦਿੰਦਾ ਆਪਣੇ ਆਲੇ ਦੁਆਲੇ ਦੇ ਵਿੱਚ ਉਹ 'ਤੇ ਬਾਲ ਸਾਹਿਤ ਲਿਖੋ, ਅਤੇ ਨਾ ਹੀ ਕਦੇ ਅਸੀਂ ਏਜ ਮਨੋਵਿਗਿਆਨ ਦੇ ਮੁਤਾਬਕ, ਬੱਚੇ ਦੀਆਂ ਸਰੀਰਕ ਲੋੜਾਂ ਦੇ ਮੁਤਾਬਕ, ਬੱਚੇ ਦੀਆਂ ਮੈਂਟਲ ਲੋੜਾਂ ਦੇ ਮੁਤਾਬਕ, ਉਹਨਾਂ ਦੀਆਂ ਸਮੱਸਿਆਵਾਂ ਦੇ ਮੁਤਾਬਕ, ਉਹਨਾਂ ਦੇ ਸ਼ੌਂਕਾਂ ਦੇ ਮੁਤਾਬਕ, ਉਹਨਾਂ ਦੇ ਰੁਚੀਆਂ ਦੇ ਮੁਤਾਬਕ, ਉਹਨਾਂ ਦੀ ਕਲਪਨਾ ਦੇ ਮੁਤਾਬਕ ਬਾਲ ਸਾਹਿਤ ਨੂੰ ਕਦੇ ਸੋਚਿਆ, ਨਾ ਇਹ 'ਤੇ ਕੰਮ ਕੀਤਾ।
ਹੂੰ
ਇਹ ਤਾਂ ਇਹਦਾ ਪਹਿਲਾ ਪੱਖ ਸੀ ਬਾਲ ਸਾਹਿਤ ਦੀ ਸਿਰਜਣਾ ਦਾ।
ਹੂੰ ਸਿਰਜਣਾ।
ਹੁਣ ਮੈਂ ਬਾਲ ਸਾਹਿਤ ਦੇ ਅਧਿਆਪਨ ਵਾਲੇ ਪਾਸੇ ਆਉਣਾ।
ਹੂੰ ਹੂੰ
ਇੱਧਰਲੇ ਸਕੂਲਾਂ ਦਾ ਮੈਂ ਕੁਝ ਸਕੂਲ ਪਿਛਲੇ ਦਿਨਾਂ ਦੇ ਵਿੱਚ ਵਿਜ਼ਿਟ ਵੀ ਕੀਤੇ। ਇੰਗਲੈਂਡ ਦੇ ਵਿੱਚ ਵੀ ਮੈਂ ਇੱਕ ਸਕੂਲ, ਦੋ ਸਕੂਲ ਦੇਖ ਕੇ ਆਇਆ, ਇੱਥੇ ਵੀ ਮੈਂ ਇੱਕ ਦੋ ਸਕੂਲ ਦੇਖੇ ਨੇ। ਮਤਲਬ ਸਾਡੇ ਕੋਲੇ ਬਾਲ ਸਾਹਿਤ ਦੀਆਂ ਇੱਥੇ ਲਾਇਬ੍ਰੇਰੀਆਂ ਬਹੁਤ ਵੱਡੀਆਂ ਨੇ, ਬਾਲ ਸਾਹਿਤ ਦੀਆਂ ਕਿਤਾਬਾਂ ਵੱਡੀ ਗਿਣਤੀ ਦੇ ਵਿੱਚ ਨੇ, ਪਰ ਸਾਡੇ ਸਕੂਲਾਂ ਦੇ ਵਿੱਚ ਅਜੇ ਉਸ ਕਿਸਮ ਦਾ ਜਿਹੜਾ ਕੰਮ ਹੈ ਉਹ ਨਹੀਂ ਹੋਇਆ।
ਬਹੁਤ।
ਭਾਵੇਂ ਲਾਇਬ੍ਰੇਰੀਆਂ ਸਾਡੇ ਸਕੂਲਾਂ ਦੇ ਵਿੱਚ ਵੀ ਹੈਗੀਆਂ ਨੇ, ਕੋਸ਼ਿਸ਼ ਵੀ ਕਰ ਰਹੇ ਨੇ, ਜਿੱਥੇ ਸਾਹਿਤਕ ਰੁਚੀਆਂ ਵਾਲੇ ਅਧਿਆਪਕ ਨੇ ਉਹਨਾਂ ਨੇ ਆਪਣੇ ਸਕੂਲਾਂ ਦੇ ਵਿੱਚ ਚੰਗਾ ਕੰਮ ਵੀ ਕੀਤਾ, ਮੈਂ ਇਹ ਨਹੀਂ ਕਹਿੰਦਾ ਹੈਗਾ, ਪਰ ਇੱਕ ਨੀਤੀ ਦੀ ਪੱਧਰ 'ਤੇ ਭਾਵੇਂ ਸਾਡੇ ਕੋਲ ਗ੍ਰਾਂਟਾਂ ਵੀ ਆਉਂਦੀਆਂ ਨੇ, ਪਰ ਉਹਨਾਂ ਗ੍ਰਾਂਟਾਂ ਦੇ ਵਿੱਚ ਵੀ ਇਸ ਕਿਸਮ ਦੇ ਰੁਝਾਨ ਪੈਦਾ ਹੋਣੇ ਸ਼ੁਰੂ ਹੋ ਗਏ ਕਿ ਜਿਹੜੇ ਪਬਲਿਸ਼ਰ ਨੇ ਉਹ ਆਪਣਾ ਡੰਪਿੰਗ ਮਾਲ ਹੈ ਜਿਹੜਾ ਉਹ ਸਕੂਲਾਂ ਨੂੰ ਸਪਲਾਈ ਕਰ ਦਿੰਦੇ ਨੇ, ਕਿਉਂਕਿ ਕਿਸੇ ਨੂੰ ਵੀ ਬਾਲ ਸਾਹਿਤ ਦੇ ਵਿੱਚ ਟੇਸਟ ਨਹੀਂ ਹੈਗਾ, ਰੁਚੀ ਨਹੀਂ ਹੈਗੀ।
ਹੂੰ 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 ਬਿਲਕੁਲ ਬਿਲਕੁਲ
ਜੇ ਹੈੱਡ ਨੂੰ ਨਹੀਂ ਪਤਾ ਹੋਊਗਾ ਕਿ ਬੱਚਿਆਂ ਨੂੰ ਕਿਹੜੀਆਂ ਕਿਤਾਬਾਂ ਜਾਣੀਆਂ ਚਾਹੀਦੀਆਂ ਨੇ ਤਾਂ ਕਿਹੜੀਆਂ ਕਿਤਾਬਾਂ ਖਰੀਦੂਗਾ ਉਹ? ਜੇ ਕੋਈ ਟੀਚਰ ਉੱਥੇ ਇਹੋ ਜਿਹਾ ਨਹੀਂ ਬੈਠਾ ਜਿਹੜਾ ਖੁਦ ਕਿਤਾਬਾਂ ਨਹੀਂ ਪੜ੍ਹਦਾ ਹੈਗਾ, ਤਾਂ ਫਿਰ ਬਾਲ ਸਾਹਿਤ ਦੀਆਂ ਕਿਹੜੀਆਂ ਕਿਤਾਬਾਂ ਲੈ ਕੇ ਜਾਊਗਾ? ਉਹ ਹੁੰਦਾ ਕੀ ਹੈ ਕਿ ਜੇ 100 200 ਕਿਤਾਬ, 500 ਕਿਤਾਬ ਸਾਡੀ ਲਾਇਬ੍ਰੇਰੀ 'ਚ ਪਈ ਵੀ ਹੈ, ਉਹਦੇ ਵਿੱਚੋਂ ਬੱਚਿਆਂ ਦੀਆਂ ਪੜ੍ਹਨ ਵਾਲੀਆਂ 50 ਕਿਤਾਬਾਂ ਵੀ ਨਹੀਂ ਹੁੰਦੀਆਂ ਹੈਗੀਆਂ।
ਬਿਲਕੁਲ ਸੱਚ ਹੈ।
ਹੁਣ ਅਸੀਂ ਆਲੋਚਨਾ ਦੀਆਂ ਕਿਤਾਬਾਂ ਲੈ ਜਾਂਦੇ ਹਾਂ ਪ੍ਰਾਇਮਰੀ ਸਕੂਲਾਂ ਦੇ ਵਿੱਚ ਜਾਂ ਮਿਡਲ ਸਕੂਲਾਂ ਦੇ ਵਿੱਚ ਜਾਂ ਹਾਈ ਸਕੂਲਾਂ ਦੇ ਵਿੱਚ, ਉਹ ਕਿਤਾਬਾਂ ਕਦੇ ਬੱਚੇ ਨੇ ਪੜ੍ਹਨੀਆਂ ਨਹੀਂ ਹੁੰਦੀਆਂ ਹੈਗੀਆਂ।
ਕਿਸੇ ਕੰਮ ਨਹੀਂ ਹੈ।
ਸੋ ਬਾਲ ਸਾਹਿਤ ਸਕੂਲਾਂ ਤੱਕ, ਕਾਲਜਾਂ ਤੱਕ ਲੈ ਕੇ ਕਿਵੇਂ ਜਾਇਆ ਜਾਵੇ ਅਤੇ ਉਸ ਨੂੰ ਬੱਚਿਆਂ ਤੱਕ ਪੜ੍ਹਾਇਆ ਕਿਵੇਂ ਜਾਵੇ?
ਪੜ੍ਹਾਇਆ ਕਿਵੇਂ ਜਾਵੇ?
ਬੱਚਿਆਂ ਦੇ ਨਾਲ ਬਾਲ ਸਾਹਿਤ ਨੂੰ ਪੜ੍ਹਾਉਣਾ ਇੱਕ ਐਕਸਰਸਾਈਜ਼ ਹੈ। ਤੁਸੀਂ ਹੌਲੀ ਹੌਲੀ ਬੱਚਿਆਂ ਦੇ ਅੰਦਰ ਉਹ ਰੁਚੀਆਂ ਪੈਦਾ ਕਰਦੇ ਹੋ, ਨਿੱਕੇ ਨਿੱਕੇ ਪ੍ਰੋਜੈਕਟ ਦੇ ਕੇ ਰੁਚੀਆਂ ਪੈਦਾ ਕਰਦੇ ਹੋ, ਫਿਰ ਸੋਹਣੀਆਂ ਸੋਹਣੀਆਂ ਕਿਤਾਬਾਂ ਦੇ ਕੇ ਰੁਚੀਆਂ ਪੈਦਾ ਕਰਦੇ ਹੋ, ਫਿਰ ਬੱਚਾ ਆਪ ਲਿਖਣ ਲੱਗਦਾ ਅਤੇ ਬੱਚਾ ਪੜ੍ਹਨ ਲੱਗਦਾ ਹੈ। ਜਦੋਂ ਅਸੀਂ ਕਹਿੰਦੇ ਕਿ ਪੰਜਾਬ ਦੇ ਵਿੱਚ ਪੜ੍ਹਨ ਸੱਭਿਆਚਾਰ ਨਹੀਂ ਹੈਗਾ, ਇਹਦੀਆਂ ਜੜ੍ਹਾਂ ਹੀ ਇੱਥੇ ਪਈਆਂ ਨੇ ਕਿ ਨਾ ਸਾਡੇ ਘਰਾਂ 'ਚ ਕਿਤਾਬਾਂ ਨੇ, ਨਾ ਸਾਡੇ ਸਕੂਲਾਂ 'ਚ ਬੱਚਿਆਂ ਦੀਆਂ ਕਿਤਾਬਾਂ ਨੇ।
ਇੱਥੇ ਪਈਆਂ, ਇੱਥੋਂ ਹੀ ਸ਼ੁਰੂ ਹੋਣਾ ਸਾਰਾ ਕੁਛ।
ਜੇ ਘਰਾਂ 'ਚ ਵੀ ਕਿਤਾਬ ਨਹੀਂ ਤੇ ਸਾਡੇ ਸਕੂਲਾਂ ਦੇ ਵਿੱਚ ਵੀ ਬੱਚਿਆਂ ਦੇ ਪੱਧਰ ਦੀਆਂ ਕਿਤਾਬਾਂ ਨੇ, ਤੇ ਬੱਚਿਆਂ ਦੇ ਪੱਧਰ 'ਤੇ ਅਸੀਂ ਐਕਸਰਸਾਈਜ਼ ਨਹੀਂ ਕਰਦੇ ਹੈਗੇ, ਫਿਰ ਕੋਈ ਉੱਤੋਂ ਇਲਹਾਮ ਥੋੜ੍ਹੀ ਹੋਊਗਾ ਕਿ ਰਾਤੋਂ ਰਾਤ ਪੜ੍ਹਨ ਦੀਆਂ ਰੁਚੀਆਂ ਸਾਡੇ ਨੌਜਵਾਨਾਂ ਦੇ ਵਿੱਚ ਆ ਜਾਣਗੀਆਂ। ਉਹਨਾਂ ਬੱਚਿਆਂ ਨੇ ਨੌਜਵਾਨ ਬਣਨਾ ਹੈ, ਉਹਨਾਂ ਬੱਚਿਆਂ ਦੇ ਵਿੱਚੋਂ ਲੇਖਕ ਨਿਕਲਣੇ ਨੇ। ਜੇ ਅੱਜ ਆਪਾਂ ਕਹਿੰਦੇ ਹਾਂ ਕਿ ਸਾਡੀਆਂ ਕਾਨਫਰੰਸਾਂ ਦੇ ਵਿੱਚ, ਸਾਡੇ ਸੈਮੀਨਾਰਾਂ ਦੇ ਵਿੱਚ, ਸਾਡੀਆਂ ਸਾਹਿਤ ਸਭਾਵਾਂ ਦੇ ਵਿੱਚ 60 ਸਾਲ ਤੋਂ ਉੱਪਰ ਦੇ ਬੰਦੇ ਬੈਠੇ ਹੁੰਦੇ ਨੇ, ਸਾਰੇ ਬਜ਼ੁਰਗ ਬੈਠੇ ਹੁੰਦੇ ਨੇ, ਉੱਥੇ ਨੌਜਵਾਨ ਦੋ ਵੀ ਨਹੀਂ ਹੁੰਦੇ ਹੈਗੇ, ਪੰਜ ਵੀ ਨਹੀਂ ਹੁੰਦੇ ਹੈਗੇ।
ਹਾਂ, ਬਿਲਕੁਲ ਸੱਚ।
ਕਿਉਂ ਹੋਣਗੇ? ਤੁਸੀਂ ਕਦੇ ਪੜ੍ਹਨ ਲਾਇਆ ਉਹਨਾਂ ਨੌਜਵਾਨਾਂ ਨੂੰ?
ਉਹਨਾਂ ਦੇ ਲੈਵਲ ਤੇ ਗਏ ਹੋ ਕਦੇ?
ਤੁਸੀਂ ਕਦੇ ਵਰਕ ਕੀਤਾ? ਕਦੇ ਉਹਨਾਂ ਦੀਆਂ ਵਰਕਸ਼ਾਪਾਂ ਲਾਈਆਂ ਨੇ ਕਿ ਲਿਟਰੇਚਰ ਆਹ ਹੁੰਦਾ ਤੇ ਤੁਸੀਂ ਲਿਖੋ? ਜਦੋਂ ਉਹਨਾਂ ਦੀਆਂ ਵਰਕਸ਼ਾਪਾਂ ਲੱਗਣਗੀਆਂ, ਜਦੋਂ ਉਹਨਾਂ ਨਾਲ ਐਕਸਰਸਾਈਜ਼ ਹੋਊਗੀ, ਜਦੋਂ ਉਹਨਾਂ ਦੀਆਂ ਰੁਚੀਆਂ ਬਣਨਗੀਆਂ, ਤਾਂ ਤੁਹਾਡੇ ਕੋਲੇ ਜੇ 40 ਬੰਦੇ ਬਜ਼ੁਰਗ ਬੈਠੇ ਨੇ ਤਾਂ 40 ਨੌਜਵਾਨ ਵੀ ਬੈਠੇ ਹੋਣਗੇ, ਉੱਥੇ 20 ਬੱਚੇ ਵੀ ਬੈਠੇ ਹੋਣੇ ਚਾਹੀਦੇ ਨੇ।
ਨਾਲ ਬੈਠੇ ਹੋਣਗੇ।
ਪਰ ਇਹ ਚੀਜ਼ਾਂ ਪੰਜਾਬ ਦੇ ਵਿੱਚ ਪੈਦਾ ਨਹੀਂ ਹੋ ਸਕੀਆਂ ਤੇ ਸਾਨੂੰ ਸਾਰਿਆਂ ਨੂੰ, ਸਾਹਿਤਕਾਰਾਂ ਨੂੰ ਸਿਰਜਣਾ ਦੀ ਪੱਧਰ 'ਤੇ ਤੇ ਅਧਿਆਪਕਾਂ ਨੂੰ ਬੱਚਿਆਂ ਦੇ ਨਾਲ ਸਾਹਿਤ ਦੀ ਐਕਸਰਸਾਈਜ਼ ਦੀ ਪੱਧਰ 'ਤੇ ਤੇ ਸਰਕਾਰ ਨੂੰ ਨੀਤੀਆਂ ਦੀ ਪੱਧਰ 'ਤੇ ਇਹ 'ਤੇ ਫੋਕਸ ਕਰਨਾ ਚਾਹੀਦਾ ਹੈ। ਉਹੀ ਸਮਾਜ ਸੋਹਣਾ ਹੁੰਦਾ ਹੈ ਜਿਹੜੇ ਸਮਾਜ ਦੇ ਵਿੱਚ ਬੱਚਿਆਂ ਦੇ ਵਿੱਚ ਪੜ੍ਹਨ ਲਿਖਣ ਦੀਆਂ, ਸਿਰਜਣਾ ਦੀਆਂ, ਸੰਵੇਦਨਾ ਦੀਆਂ ਪਿਰਤਾਂ ਪੈਂਦੀਆਂ ਨੇ।
ਬੱਚਾ ਦਾ।
ਤੇ ਨਹੀਂ ਤਾਂ ਇਹੋ ਜਿਹੇ ਬੱਚੇ ਸਾਡੇ ਕੋਲੇ ਨੌਜਵਾਨ ਪੈਦਾ ਹੋ ਰਿਹਾ ਜਿਹਨੂੰ ਬਾਜ਼ਾਰ ਹਾਈਜੈਕ ਕਰ ਰਿਹਾ ਹੈ।
ਹੂੰ
ਬਾਜ਼ਾਰ ਤਾਂ ਉਹਨੂੰ ਕਾਰਟੂਨ ਦੇ ਰਿਹਾ ਨਾ ਬੱਚੇ ਨੂੰ, ਅਸੀਂ ਨਹੀਂ ਕੁਛ ਦੇ ਰਹੇ ਹੈਗੇ।
ਬਿਲਕੁਲ ਬਿਲਕੁਲ।
ਮੈਂ ਕਿਸੇ ਬੱਚੇ ਨੂੰ ਕਿਸੇ ਬਾਲ ਸਭਾ ਦੇ ਵਿੱਚ ਪੁੱਛਿਆ ਕਿ ਬੇਟੇ ਗੀਤ ਸੁਣਾ।
ਹੂੰ
ਪਹਿਲਾਂ ਤਾਂ ਉਹਨੇ ਸੁਣਾਇਆ ਹੀ ਨਹੀਂ, ਮੈਨੂੰ ਕਹਿੰਦਾ ਸਰ ਜੀ ਮੈਨੂੰ ਤਾਂ ਦੂਜਾ ਗੀਤ ਆਉਂਦਾ ਹੈ।
ਹਾਂ,
ਤੇ ਉਹ ਦੂਜਾ ਗੀਤ ਕਿਹੜਾ ਹੁੰਦਾ ਹੈ? ਦੂਜਾ ਗੀਤ ਜਿਹੜਾ ਉਸ ਮੀਡੀਆ ਰਾਹੀਂ ਸਾਡੇ ਕੋਲੇ ਆ ਰਿਹਾ ਹੈ।
ਆ ਰਿਹਾ।
ਸੋ ਇਸ ਕਰਕੇ ਜਦੋਂ ਇੱਕ ਪਾਸੇ ਸਾਡੇ ਕੋਲੇ ਪੂਰੇ ਬਾਜ਼ਾਰ ਦਾ ਮੀਡੀਆ ਹੈ ਜਿਹੜਾ ਸਾਡੇ ਨੌਜਵਾਨਾਂ ਨੂੰ 1.5 GB data ਦੇ ਰਿਹਾ ਹੈ, ਸਾਡੇ ਬੱਚਿਆਂ ਨੂੰ ਕਾਰਟੂਨ ਦੇ ਰਿਹਾ ਹੈ, ਸਾਡੀਆਂ ਔਰਤਾਂ ਨੂੰ ਸੀਰੀਅਲ ਦੇ ਰਿਹਾ ਹੈ ਅਤੇ ਸਾਡੇ ਜਿਹੜੇ ਬੁੱਧੀਜੀਵੀ ਬੰਦਿਆਂ ਨੂੰ ਨਿਊਜ਼ ਡਰਾਮਾ ਦੇ ਰਿਹਾ ਹੈ, ਤਾਂ ਉੱਥੇ ਫਿਰ ਜਿਹੜਾ ਉਹ ਬੇਸਿਕ ਲਿਟਰੇਚਰ ਹੈ ਜਿਹੜਾ ਸਾਡਾ, ਜਿਹੜੇ ਜਿਹੜੇ ਸਾਡੇ ਪਹਿਲੇ ਗੀਤ ਨੇ, ਜਿਹੜੇ ਜਿਹੜੇ ਕਦਰਾਂ ਕੀਮਤਾਂ ਦੇ ਆਧਾਰਿਤ ਸਾਹਿਤ ਹੈ, ਉਹ ਬੱਚਿਆਂ ਤੱਕ ਕਿੱਥੋਂ ਜਾਊਗਾ?
ਹੂੰ ਹੂੰ ਨੋ। ਬਿਲਕੁਲ।
ਉਹ ਦੇਣ ਵਾਲੀਆਂ ਏਜੰਸੀਆਂ ਘਟ ਗਈਆਂ, ਬਾਜ਼ਾਰ ਦਾ ਜਾਂ ਸੌਦਾ ਦੇਣ ਵਾਲੀਆਂ ਏਜੰਸੀਆਂ ਵੱਧ ਗਈਆਂ ਅਤੇ ਬੱਚਾ ਜਿਹੜਾ ਹੈਗਾ ਉਹ ਬਾਜ਼ਾਰ ਵਾਲੇ ਪਾਸੇ ਚਲਾ ਗਿਆ। ਅਸੀਂ ਜੰਮਦੇ ਬੱਚੇ ਨੂੰ ਮੋਬਾਈਲ ਫੜਾ ਦਿੰਦੇ ਹਾਂ। ਹੁਣ ਉਹ ਬੱਚਾ ਮੋਬਾਈਲ 'ਤੇ ਕੀ ਦੇਖ ਰਿਹਾ? ਬਾਜ਼ਾਰ ਹੀ ਦੇਖ ਰਿਹਾ ਨਾ। ਉਹ ਗੇਮਾਂ ਬਾਜ਼ਾਰ ਨੇ ਪੈਦਾ ਕੀਤੀਆਂ ਹੁੰਦੀਆਂ ਨੇ ਅਤੇ ਉਹ ਜਿਹੜਾ ਸਾਰਾ ਕੁਛ ਗੀਤ ਆ ਰਹੇ ਨੇ, ਉਹ ਕਾਰਟੂਨ ਆ ਰਹੇ ਨੇ, ਉਹ ਬਾਜ਼ਾਰ ਨੇ ਉਹਨਾਂ ਦੇ ਅੰਦਰ ਇੱਕ ਬਾਜ਼ਾਰੂ ਮਾਨਸਿਕਤਾ ਪੈਦਾ ਕਰਨ ਲਈ, ਇੱਕ ਜਿਹੜਾ ਖਪਤ ਸੱਭਿਆਚਾਰ ਪੈਦਾ ਕਰਨ ਲਈ ਉਹ ਪ੍ਰੋਡਕਟ ਬਣਾ ਕੇ ਦੇ ਰਿਹਾ ਤਾਂ ਕਿ ਬੱਚੇ ਵੱਡੇ ਹੋ ਕੇ ਬਾਜ਼ਾਰ ਦੇ ਕਸਟਮਰ ਬਣ ਸਕਣ, ਉਹ ਸੋਹਣੇ ਇਨਸਾਨ ਨਾ ਬਣ ਸਕਣ।
ਬਾਜ਼ਾਰ ਹੀ ਆ ਸ਼ੁਰੂ। ਬਿਲਕੁਲ।
ਇਹ ਬਹੁਤ ਵੱਡਾ ਖਲਾਅ ਹੈ।
ਇਹ ਤਾਂ ਤੁਸੀਂ ਬੜੀ ਦੁੱਖ ਦੀ ਰਗ ਫੜੀ ਆ। ਆਪਾਂ ਜਦੋਂ ਮੈਨੂੰ ਇਹ ਯਾਦ ਆ ਵੀ ਜਦੋਂ ਅਸੀਂ ਜਵਾਨ ਹੁੰਦੇ ਸੀ, ਉਦੋਂ ਬੇਸ਼ੱਕ ਬਾਲ ਸਾਹਿਤ ਨਹੀਂ ਵੀ ਰਚਿਆ ਜਾਂਦਾ, ਪਰ ਜਿਹੜੀਆਂ ਦਾਦੀ ਨਾਨੀ ਦੀ ਇਹ ਕੋਲੋਂ ਆਪਾਂ ਬਾਤਾਂ ਰਾਤਾਂ ਨੂੰ ਸੁਣਦੇ ਸੀ, ਉਹ ਬਾਲ ਸਾਹਿਤ ਹੀ ਸੀ।
ਜੀ। ਹੂੰ।
ਉਹਨਾਂ ਸਾਰੀਆਂ ਕਹਾਣੀਆਂ ਦੇ ਵਿੱਚ ਉਪਦੇਸ਼ ਉਪਜ ਕੇ ਆਉਂਦਾ ਸੀ, ਉਹਦੇ ਵਿੱਚ ਉਪਦੇਸ਼ ਕਿਹਾ ਨਹੀਂ ਸੀ ਜਾਂਦਾ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਜਿਵੇਂ ਹੁਣ ਤੁਸੀਂ ਕਿਹਾ ਬੱਚਿਆਂ ਦੇ ਲੈਵਲ ਦਾ ਇਸ ਤਰ੍ਹਾਂ ਦਾ ਸਾਹਿਤ ਰਚਿਆ ਜਾਵੇ ਜਿਹਦੇ ਵਿੱਚੋਂ ਜਿਹੜੀ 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 ਗੱਲ ਕਹਿਣੀ ਚਾਹੁੰਦੇ ਆ ਉਹ ਈਵੈਂਟਸ ਵਿੱਚੋਂ ਉਪਜੇ, ਨਾ ਕਿ ਅਸੀਂ ਸਾਨੂੰ ਮੂੰਹੋਂ ਉਹਦਾ ਪ੍ਰਚਾਰ ਨਾ ਕਰਨਾ ਪਵੇ।
ਈਵੈਂਟਸ ਵਿੱਚੋਂ ਆਵੇ। ਹੂੰ ਹੂੰ ਹੂੰ
ਮੇਰਾ ਖਿਆਲ ਹੈ ਜੇ ਬੱਚਿਆਂ ਦੇ ਲੈਵਲ 'ਤੇ ਜਾ ਕੇ ਉਸ ਤਰ੍ਹਾਂ ਦਾ ਅਸੀਂ ਡਰਾਮੈਟਿਕ ਜਾਂ ਕੋਈ ਚੀਜ਼ਾਂ ਪੇਸ਼ ਕਰਾਂਗੇ ਤਾਂ ਬੱਚੇ ਉਹਨੂੰ ਛੇਤੀ ਸਵੀਕਾਰ ਕਰਨਗੇ ਔਰ ਉਹਦੇ ਮਗਰ ਲੱਗਣਗੇ।
ਹੂੰ ਹੂੰ ਹੂੰ।
ਔਰ ਜਿੱਥੇ ਹੁਣ ਤੱਕ ਤੁਸੀਂ ਦੂਸਰੇ ਸੱਭਿਆਚਾਰ ਦੀ ਗੱਲ ਕਰੀ ਆ, ਮੰਡੀ ਸੱਭਿਆਚਾਰ ਅੱਜ ਵੱਡਾ ਵੱਡਾ ਦੁਖਾਂਤ ਆ। ਬੱਚੇ ਦੇ ਜਨਮ ਤੋਂ ਪਹਿਲਾਂ ਹੀ ਬੱਚੇ ਦੇ ਲਈ ਕੱਪੜੇ ਆਉਣੇ ਸ਼ੁਰੂ ਹੋ ਜਾਂਦੇ ਨੇ। ਉਹ ਮਤਲਬ ਐਸੀ ਮੰਡੀ ਦੇ ਅਸੀਂ ਵਿੱਚ ਗ੍ਰਸਤ ਹੋ ਚੁੱਕੇ ਹਾਂ।
ਬਿਲਕੁਲ। ਹੂੰ
ਅੱਛਾ, ਦੂਸਰੀ ਗੱਲ ਇਹ ਆ ਵੀ ਜਿਵੇਂ ਹੁਣ ਤੁਸੀਂ ਲਾਇਬ੍ਰੇਰੀਆਂ ਦੀ ਗੱਲ ਕਰੀ ਆ, ਇਹ ਸਕੂਲਾਂ ਦੀ ਲਾਇਬ੍ਰੇਰੀ ਤਾਂ ਹੋਈ, ਜੋ ਕਾਲਜਾਂ ਦੀ ਲਾਇਬ੍ਰੇਰੀ ਹੋਈ, ਇਸ ਤੋਂ ਬਿਨਾਂ ਪਿੰਡਾਂ ਦੇ ਵਿੱਚ ਕੀ ਲਾਇਬ੍ਰੇਰੀ ਸੱਭਿਆਚਾਰ ਉਹ ਜਿਉਂਦਾ ਹੈਗਾ? ਜਿਵੇਂ ਪਿੰਡਾਂ ਦੇ ਵਿੱਚ ਸਾਡਿਆਂ ਸਮਿਆਂ ਦੇ ਵਿੱਚ ਨੌਜਵਾਨ ਸਭਾਵਾਂ ਇਕੱਠੀਆਂ ਹੋ ਕੇ ਆਪਦੇ ਪਿੰਡ ਦੇ ਵਿੱਚ ਲਾਇਬ੍ਰੇਰੀ ਬਣਾਉਂਦੇ ਸੀਗੇ, ਕਿਤਾਬਾਂ ਲਿਆਉਂਦੇ ਸੀਗੇ।
ਹੂੰ।
ਮੈਨੂੰ ਯਾਦ ਆ ਜਦੋਂ ਸਾਡੇ ਕਾਲਜ ਦੇ ਪੇਪਰ ਹੋ ਜਾਂਦੇ ਸੀ, ਇੱਕ ਇੱਕ ਦਿਨ ਦੇ ਵਿੱਚ ਦੋ ਦੋ ਕਿਤਾਬਾਂ ਵੀ ਪੜ੍ਹੀਆਂ। ਕੀ ਇਸ ਤਰ੍ਹਾਂ ਦਾ ਕੁਛ ਰੁਝਾਨ ਹੋ ਰਿਹਾ ਜਾਂ ਉਹ ਵੀ ਠੱਪ?
ਇਸ ਕਿਸਮ ਦੇ ਰੁਝਾਨ ਨੂੰ ਵੀ ਨਾ ਕਾਫੀ ਖਤਰੇ ਨੇ।
ਹੂੰ ਹੂੰ
ਇਸ ਵੇਲੇ ਜਿਹੜਾ ਸਾਹਿਤ ਸਭਾਵਾਂ ਵੀ ਸੰਕਟ ਦੇ ਵਿੱਚ ਨੇ, ਕਿਉਂਕਿ ਜਿਹੜਾ ਨੌਜਵਾਨ ਸਾਡੇ ਕੋਲੇ ਆ ਰਿਹਾ ਉਹ ਮੀਡੀਆ ਜਨਰੇਟ ਨੌਜਵਾਨ ਹੈ।
ਹੂੰ ਹੂੰ
ਉਹ ਜੇ ਕੋਈ ਲਿਖਦਾ ਵੀ ਹੈ ਤਾਂ ਉਹ ਉਹਦੇ ਕੋਲੇ ਐਕਸਪੋਜ਼ਰ ਹੈ ਸਿੱਧਾ ਸੋਸ਼ਲ ਮੀਡੀਆ।
ਹੂੰ
ਜੇ ਕੋਈ ਬੰਦਾ ਕਵਿਤਾ ਲਿਖਦਾ ਹੈ, ਜੇ ਕੋਈ ਬੰਦਾ ਕਹਾਣੀ ਲਿਖਦਾ ਹੈ, ਤਾਂ ਉਹ ਸਿੱਧਾ ਸੋਸ਼ਲ ਮੀਡੀਆ 'ਤੇ ਪਾ ਦਿੰਦਾ ਅਤੇ ਉੱਥੇ ਲਾਈਕਸ ਅਤੇ ਵਿਊਜ਼ ਅਤੇ ਸ਼ੇਅਰ ਦੇਖਦਾ ਕਿ ਮੇਰੇ ਕੋਲ ਕਿੰਨੇ ਹੋ ਗਏ।
ਹੂੰ ਉਹਦੇ ਗੁਲਾਮ ਹੋ ਕੇ ਰਹਿ ਗਏ ਨੇ।
ਹਾਂ, ਅਤੇ ਸੋਸ਼ਲ ਮੀਡੀਆ 'ਤੇ ਜਾਂ ਤੁਹਾਡੀ ਪ੍ਰਸ਼ੰਸਾ ਹੈ ਜਾਂ ਤੁਹਾਡੀ ਨਿੰਦਾ ਹੈ, ਉੱਥੇ ਸਾਰਥਕ ਡਿਬੇਟ ਨਹੀਂ ਹੋ ਸਕਦੀ ਹੈਗੀ। ਸਾਰਥਕ ਡਿਬੇਟ ਸਾਹਿਤ ਸਭਾਵਾਂ ਦੇ ਵਿੱਚ ਹੀ ਹੁੰਦੀ ਸੀ। ਸੋ ਉਹ ਸਾਹਿਤ ਸਭਾਵਾਂ ਨੂੰ, ਇਹ ਸਾਹਿਤ ਸਭਾਵਾਂ ਦੇ ਵਿੱਚ ਵੀ ਇਸ ਵੇਲੇ ਬਜ਼ੁਰਗ ਬੰਦੇ ਜ਼ਿਆਦਾ ਆ ਰਹੇ ਨੇ, ਜਿਹੜੇ ਪੁਰਾਣੇ ਕਲਚਰ ਦੇ ਵਿੱਚੋਂ ਆ ਰਹੇ ਨੇ, ਅਤੇ ਜਿਹੜਾ ਨੌਜਵਾਨ ਹੈ ਉਹ ਜ਼ਿਆਦਾ ਸੋਸ਼ਲ ਮੀਡੀਆ ਰਾਹੀਂ ਅਤੇ ਹੋਰ ਮੀਡੀਆ ਰਾਹੀਂ ਆਪਣੇ ਆਪ ਨੂੰ ਪੇਸ਼ ਕਰ ਰਿਹਾ ਹੈ। ਸੋ ਜਿਹੜਾ ਉਸ ਕਿਸਮ ਦੀਆਂ ਚੀਜ਼ਾਂ ਸੀਆਂ, ਉਹ ਵੀ ਇਸ ਵੇਲੇ ਸੰਕਟ ਦੇ ਵਿੱਚੋਂ ਨੇ। ਲਾਇਬ੍ਰੇਰੀ ਸੱਭਿਆਚਾਰ ਤਾਂ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਬਹੁਤ ਪਹਿਲਾਂ ਵੀ ਨਹੀਂ ਪੈਦਾ ਹੋਇਆ ਹੈਗਾ। ਇਹ ਠੀਕ ਹੈ ਕਿ ਕੁਝ ਥਾਵਾਂ 'ਤੇ ਲਾਇਬ੍ਰੇਰੀਆਂ ਸਾਡੇ ਰਹੀਆਂ, ਕੁਝ ਥਾਵਾਂ 'ਤੇ ਹੁਣ ਵੀ ਲਾਇਬ੍ਰੇਰੀਆਂ ਮਸ਼ਹੂਰ ਨੇ, ਜਿਵੇਂ ਜੀਦਾ ਪਿੰਡ ਦੇ ਵਿੱਚ ਲਾਇਬ੍ਰੇਰੀ ਹੈ ਜਾਂ ਬਰਗਾੜੀ ਪਿੰਡ ਦੇ ਵਿੱਚ ਲਾਇਬ੍ਰੇਰੀ ਹੈ ਜਾਂ ਕੁਝ ਹੋਰ ਥਾਵਾਂ 'ਤੇ ਲਾਇਬ੍ਰੇਰੀਆਂ ਹੈਗੀਆਂ ਨੇ ਜਿਹੜੀਆਂ ਵੱਡੇ ਪੱਧਰ 'ਤੇ ਸੋਹਣੀਆਂ ਚੱਲ ਰਹੀਆਂ ਨੇ। ਪਰ ਜਿਵੇਂ ਸਾਡੇ ਪਿੰਡਾਂ ਦੇ ਵਿੱਚ ਸ਼ਰਾਬ ਸੱਭਿਆਚਾਰ ਪੈਦਾ ਹੋਇਆ ਕਿ ਇੱਕ ਪਿੰਡ ਦੇ ਵਿੱਚ ਚਾਰ ਠੇਕੇ ਬਣ ਗਏ ਸ਼ਰਾਬ ਦੇ, ਪਰ ਚਾਰ ਪਿੰਡਾਂ 'ਚ ਇੱਕ ਲਾਇਬ੍ਰੇਰੀ ਨਹੀਂ ਬਣੀ ਹੈਗੀ ਜਿੱਥੇ ਕਾਮਨ ਮੈਨ ਜਾ ਸਕੇ, ਜਿੱਥੇ ਕਾਮਨ ਮੈਨ ਕਿਤਾਬਾਂ ਇਸ਼ੂ ਕਰਾ ਸਕੇ।
ਉਸ ਤਰ੍ਹਾਂ ਲਾਇਬ੍ਰੇਰੀ
ਈਵਨ ਜਿਹੜੀਆਂ ਜ਼ਿਲ੍ਹਾ ਲਾਇਬ੍ਰੇਰੀਆਂ ਗੌਰਮੈਂਟ ਨੇ ਬਣਾਈਆਂ ਵੀ ਸੀ, ਉਹਨਾਂ ਲਾਇਬ੍ਰੇਰੀਆਂ ਦੇ ਵਿੱਚ ਵੀ ਇਸ ਵੇਲੇ ਕਾਂ ਪੈਂਦੇ ਨੇ। ਉੱਥੇ ਵੀ ਜਿਹੜਾ ਪਾਠਕ ਨਹੀਂ ਪੈਦਾ ਹੋ ਰਿਹਾ ਨਾ।
ਹਾਂ, ਜੇ ਪਾਠਕ ਹੋਊ ਤਾਂਹੀਓ ਲਾਇਬ੍ਰੇਰੀ 'ਚ।
ਲਾਇਬ੍ਰੇਰੀ ਪਾਠਕ ਦੇ ਨਾਲ ਹੀ ਜੁੜੀ ਹੋਈ ਹੈ। ਤੁਸੀਂ ਕਿਤਾਬਾਂ ਰੈਕਾਂ 'ਚ ਤਾਂ ਸਜਾ ਦੋਗੇ, ਪਰ ਉਹ ਕਿਤਾਬਾਂ ਦੇ ਉੱਥੇ ਰੈਕਾਂ ਦੀ ਧੂੜ ਫੱਕਦੀਆਂ ਰਹਿਣਗੀਆਂ, ਉਹ ਕਿਤਾਬਾਂ ਪਾਠਕ ਤੱਕ ਨਹੀਂ ਜਾਣਗੀਆਂ। ਅਤੇ ਪਾਠਕ ਫਿਰ ਉੱਥੋਂ ਹੀ ਪੈਦਾ, ਸਕੂਲਾਂ 'ਚੋਂ ਪੈਦਾ ਹੋਣਾ ਪਾਠਕ ਨੇ। ਜਦੋਂ ਉਹ ਬੱਚਿਆਂ ਦੇ ਅੰਦਰ ਪੜ੍ਹਨ ਦੀਆਂ ਰੁਚੀਆਂ ਪੈਦਾ ਹੋਣਗੀਆਂ, ਫਿਰ ਉਹ ਲਾਇਬ੍ਰੇਰੀਆਂ ਤੱਕ ਵੀ ਜਾਣਗੇ, ਫਿਰ ਉਹ ਲਾਇਬ੍ਰੇਰੀਆਂ ਬਣਾਉਣਗੇ ਵੀ। ਮੈਂ ਤਾਂ ਇਹ ਸੋਚਦਾ ਹੁੰਦਾ ਇੱਥੋਂ ਤੱਕ ਵੀ ਅਸੀਂ ਜੇ ਇੱਕ ਸਕੂਲ ਦੇ ਵਿੱਚ ਗਰਾਊਂਡ ਬਣਾਉਂਦੇ ਹਾਂ ਖੇਡਾਂ ਦਾ, ਉਹ ਗਰਾਊਂਡ 2 ਵਜੇ ਤੱਕ ਬੱਚੇ ਖੇਡਦੇ ਨੇ, 2 ਵਜੇ ਤੋਂ ਬਾਅਦ ਉੱਥੇ ਲੋਕ ਆ ਕੇ, ਕਾਮਨ ਬੰਦੇ ਆ ਕੇ ਖੇਡਦੇ ਨੇ, ਗਰਾਊਂਡ ਸਾਰਿਆਂ ਲਈ ਓਪਨ ਹੈ, ਪਰ ਅਸੀਂ ਲਾਇਬ੍ਰੇਰੀ ਕੈਦ ਕਰਤੀ। ਅਸੀਂ ਸਕੂਲ ਦੀ ਲਾਇਬ੍ਰੇਰੀ ਨੂੰ ਪਿੰਡ ਵਾਸਤੇ ਓਪਨ ਕਾਹਤੋਂ ਨਹੀਂ ਕਰਦੇ ਹੈਗੇ ਕਿ 2 ਵਜੇ ਤੱਕ ਭਾਈ ਆ ਸਾਡੇ ਕੋਲੇ 1000 ਕਿਤਾਬ ਪਈ ਹੈ, 2 ਵਜੇ ਤੱਕ ਸਾਡੇ ਬੱਚੇ ਪੜ੍ਹਨਗੇ, 2 ਵਜੇ ਤੋਂ ਲੈ ਕੇ 5 ਵਜੇ ਤੱਕ, 6 ਵਜੇ ਤੱਕ ਭਾਵੇਂ ਤੁਸੀਂ ਉੱਥੇ ਕੋਈ ਬੰਦਾ ਅਪਾਇੰਟ ਕਰੋ, ਉੱਥੇ ਇੱਕ ਮੁਲਾਜ਼ਮ ਲਾਓ ਜਿਹੜਾ ਉਸ ਲਾਇਬ੍ਰੇਰੀ ਨੂੰ 24 ਘੰਟੇ ਖੁੱਲ੍ਹਾ ਰੱਖੇ।
ਹਾਂ।
ਹੁਣ ਕਾਲਜ ਦੇ ਵਿੱਚ 5000 ਕਿਤਾਬ ਪਈ ਹੈ, ਉਹਦੀ ਐਕਸੈਸ ਕਾਮਨ ਬੰਦੇ ਤੱਕ ਕਾਹਤੋਂ ਨਹੀਂ ਹੈਗੀ ਕਿ ਕਾਮਨ ਬੰਦਾ ਵੀ ਜਾ ਕੇ ਕਿਤਾਬਾਂ ਇਸ਼ੂ ਕਰਾਵੇ? ਜਦੋਂ ਸਾਡੇ ਕੋਲ ਐਡੇ ਵੱਡੇ ਰਿਸੋਰਸ ਪਏ ਨੇ, ਅਸੀਂ ਗਰਾਊਂਡ ਤਾਂ ਸ਼ੇਅਰ ਕਰ ਲਏ ਆਪਣੇ ਕਿ ਇੱਥੇ ਬਾਸਕਟਬਾਲ ਦਾ ਗਰਾਊਂਡ ਹੈ ਜੀ, ਕਾਲਜ ਟਾਈਮ 'ਚ ਕਾਲਜ ਦੇ ਬੱਚੇ ਖੇਡਣਗੇ, ਬਾਅਦ ਜਿਹੜਾ ਮਰਜ਼ੀ ਆ ਕੇ ਪ੍ਰੈਕਟਿਸ ਕਰੇ ਸ਼ਾਮ ਨੂੰ। ਸ਼ਾਮ ਨੂੰ ਗਰਾਊਂਡਾਂ ਦੇ ਵਿੱਚ ਰੌਣਕ ਹੁੰਦੀ ਹੈ, ਫਿਰ ਲਾਇਬ੍ਰੇਰੀ 'ਚ ਰੌਣਕ ਕਾਹਤੋਂ ਨਹੀਂ ਹੁੰਦੀ ਹੈਗੀ?
ਕਾਤੇ
ਅਸੀਂ ਲਾਇਬ੍ਰੇਰੀ ਨੂੰ ਜਿੰਦੇ ਕਾਹਤੋਂ ਲਾ ਕੇ ਰੱਖ ਲਏ? ਅਸੀਂ ਕਿਉਂ ਸੋਚਦੇ ਹਾਂ ਕਿ 2 ਵਜੇ ਤੋਂ ਬਾਅਦ, 3 ਵਜੇ ਤੋਂ ਬਾਅਦ ਇੱਥੇ ਕੋਈ ਬੰਦਾ ਲਾਇਬ੍ਰੇਰੀ 'ਚ ਐਂਟਰ ਨਹੀਂ ਕਰ ਸਕੂਗਾ? ਲਾਇਬ੍ਰੇਰੀਆਂ ਵੀ ਜਨਤਕ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਜੇ ਇੱਕ ਪਿੰਡ ਦੇ ਵਿੱਚ 20 ਪਾਠਕ ਜਿਉਂਦੇ ਨੇ, ਬੈਠੇ ਨੇ, ਉਹ 20 ਪਾਠਕ ਉਹਨਾਂ 500 ਕਿਤਾਬਾਂ ਤੱਕ ਤਾਂ ਪਹੁੰਚ ਕਰ ਸਕਣ ਨਾ ਜਿਹੜੀਆਂ ਉਹਦੇ ਨੇੜੇ ਪਈਆਂ ਨੇ, ਦੂਜੇ ਪਿੰਡ ਦੀ ਲਾਇਬ੍ਰੇਰੀ 'ਚ ਪਈਆਂ ਨੇ, ਤੀਜੇ ਪਿੰਡ ਦੇ ਕਾਲਜ ਦੀ ਲਾਇਬ੍ਰੇਰੀ 'ਚ ਪਈਆਂ ਨੇ।
ਪਹੁੰਚ ਕਰ
ਸੋ ਮੈਨੂੰ ਇਹ ਲੱਗਦਾ ਹੁੰਦਾ, ਮੇਰਾ ਨਿੱਜੀ ਸੁਝਾਅ ਵੀ ਇਹ, ਇਸ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ ਕਿ ਸਾਨੂੰ ਸਕੂਲਾਂ ਅਤੇ ਕਾਲਜ ਦੀਆਂ ਲਾਇਬ੍ਰੇਰੀਆਂ ਨੂੰ ਸਕੂਲ ਕਾਲਜ ਦੇ ਟਾਈਮ ਤੋਂ ਬਾਅਦ ਓਪਨ ਕਰਨਾ ਚਾਹੀਦਾ ਹੈ ਤਾਂ ਕਿ ਹਰ ਬੰਦਾ ਉੱਥੇ ਆ ਕੇ ਕੋਈ ਵੀ ਕਿਤਾਬ ਲਿਜਾ ਸਕੇ ਅਤੇ ਕੋਈ ਵੀ ਕਿਤਾਬ ਉੱਥੇ ਜਮ੍ਹਾਂ ਕਰਾ ਸਕੇ। ਫਿਰ ਕਿਤੇ ਨਾ ਕਿਤੇ ਜਾ ਕੇ ਅਸੀਂ ਥੋੜ੍ਹਾ ਥੋੜ੍ਹਾ ਬਹੁਤ ਜਿਹੜਾ ਇਹ ਸੱਭਿਆਚਾਰ ਪੈਦਾ ਕਰ ਸਕਾਂਗੇ। ਬੱਚੇ ਸਗੋਂ ਸਾਡੇ ਮੀਡੀਏਟਰ ਹੋਣੇ ਚਾਹੀਦੇ ਨੇ।
ਔਰ ਜਿਉਂਦਾ ਰੱਖ ਸਕਾਂਗੇ ਇਹਨੂੰ।
ਬੱਚੇ ਆਪਣੇ ਪੇਰੈਂਟਸ ਨੂੰ ਕਿਤਾਬਾਂ ਪੜ੍ਹਾਉਣ, ਬੱਚੇ ਪੇਰੈਂਟਸ ਨੂੰ ਲਾਇਬ੍ਰੇਰੀਆਂ ਤੱਕ ਲੈ ਕੇ ਆਉਣ ਕਿ ਆਹ ਸਾਡੇ ਸਕੂਲ ਦੀ ਲਾਇਬ੍ਰੇਰੀ ਹੈ, ਤੁਸੀਂ ਉੱਥੇ ਜਾਓ, ਉੱਥੋਂ ਕਿਤਾਬ ਇਸ਼ੂ ਕਰਾਓ।
ਹੂੰ
ਅਖਬਾਰ, ਹੁਣ ਇਸ ਵੇਲੇ ਅਖਬਾਰ ਪੜ੍ਹਨ ਦੀ ਪਰੰਪਰਾ ਹੀ ਖਤਮ ਹੋ ਗਈ।
ਪਿੰਡਾਂ ਦੇ ਵਿੱਚ ਪਹਿਲਾਂ ਕਾਫੀ ਵੱਡੀ ਗਿਣਤੀ 'ਚ ਅਖਬਾਰ ਆਉਂਦਾ ਸੀ, ਤੇ ਹੁਣ ਜਿਹੜੀ ਨਵੀਂ ਪੀੜ੍ਹੀ ਅਖਬਾਰ ਨੂੰ ਟੱਚ ਵੀ ਨਹੀਂ ਕਰਦੀ ਹੈਗੀ। ਉਹ ਨਿਊਜ਼ ਤੋਂ ਬਹੁਤ ਪਰੇ ਹੈ, ਉਹ ਸਿਰਫ ਕੁਝ ਚੀਜ਼ਾਂ ਦੇਖਦੀ ਹੈ ਜਿਹੜੀ ਉਹਦੇ ਟੇਸਟ ਦੀਆਂ ਚੀਜ਼ਾਂ ਨੇ।
ਉਹ ਬੰਦ ਹੋ ਰਹੇ ਨੇ ਅਖਬਾਰ ਜਿਹੜੇ ਨੇ ਉਹ, ਮਤਲਬ ਇੱਥੇ ਵੀ ਜਿਹੜੀ ਅਖਬਾਰਾਂ ਦੀ ਜਿਹੜਾ ਸੋਸ਼ਲ ਮੀਡੀਆ ਨੇ ਦਾ ਇਫੈਕਟ, ਇੱਥੋਂ ਦੇ ਜਿਹੜੇ ਵੱਡੇ ਅਖਬਾਰ ਜਿਹੜੇ ਡੇਲੀ ਛਪਦੇ ਸੀਗੇ ਉਹ, ਕਿਉਂਕਿ ਹੁਣ ਉਹਨਾਂ ਨੂੰ ਫਿਰ ਐਡਵਰਟਾਈਜ਼ਮੈਂਟ 'ਤੇ ਹੀ ਚੱਲਣਾ ਉਹਨਾਂ ਨੇ, ਉਹ ਨਹੀਂ ਮਿਲ ਰਹੇ, ਉਹ ਬੰਦ ਹੋ ਰਹੇ ਨੇ, ਆਨਲਾਈਨ ਪੈ ਰਹੇ ਨੇ, ਉਹ ਸਾਰਾ ਕੁਝ ਹੋ ਰਿਹਾ ਹੈਗਾ।
ਜੀ। ਹੂੰ ਹੂੰ ਬਿਲਕੁਲ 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 ਬਿਲਕੁਲ।
ਅਤੇ ਇਸੇ ਗੱਲ ਨੂੰ ਹੁਣ ਆਪਾਂ ਆਪਣੀ ਗੱਲ ਇਸ ਪਾਸੇ ਚੱਲੀ ਆ। ਮੈਂ ਤੁਹਾਨੂੰ ਲਾਇਬ੍ਰੇਰੀਆਂ ਬਾਰੇ ਇੱਥੇ ਵੀ ਦੱਸਦਾ, ਇੱਥੇ ਔਰ ਜੇ ਅਸੀਂ ਲਾਇਬ੍ਰੇਰੀ ਖੋਲ੍ਹਾਂਗੇ ਤਾਂ ਸਾਡਾ ਪਾਠਕਾਂ ਦਾ ਵੀ ਫਰਜ਼ ਬਣਦਾ ਵੀ ਅਸੀਂ ਇਹ ਤੋਂ ਕਿਤਾਬਾਂ ਇਸ਼ੂ ਕਰਵਾਈਏ।
ਇਸ਼ੂ ਕਰਾਈਏ, ਬਿਲਕੁਲ।
ਇੱਥੇ ਸਾਡੇ ਜੇ ਪੰਜਾਬੀ ਸੈਕਸ਼ਨ ਹੈਗਾ ਲਾਇਬ੍ਰੇਰੀਆਂ ਦੇ ਵਿੱਚ ਜਾਂ ਜੋ ਵੀ ਸੈਕਸ਼ਨ ਨੇ ਉੱਥੇ, ਉਹਨਾਂ ਦੇ ਵਿੱਚ ਕਿਸੇ ਕਿਤਾਬ ਨੂੰ ਜੇ ਸਾਲ 2 ਸਾਲ ਤੱਕ ਕੋਈ ਇਸ਼ੂ ਨਹੀਂ ਕਰਾਉਂਦਾ ਤਾਂ ਉਹ ਕੁਝ ਸੈਂਟਾਂ ਦੀ ਬਾਹਰ ਲਾ ਕੇ ਰੱਖ ਦਿੰਦੇ ਆ ਵੀ ਵੇਚ ਦਿੰਦੇ ਆ ਕਿਤਾਬ, ਕਿਉਂਕਿ ਉਹ ਜਗ੍ਹਾ ਰੋਕੀ ਬੈਠੀ ਆ ਉਹਨਾਂ ਦੀ, ਉਹਦੇ ਥਾਂ 'ਤੇ ਉਹ ਕੁਛ ਹੋਰ ਲਿਆਉਣਾ ਚਾਹੁੰਦੇ ਆ।
ਹੂੰ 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 ਹੂੰ।
ਸੋ ਸਾਡਾ ਜਿੱਥੇ ਜਿੱਥੇ ਇਹ ਚੀਜ਼ਾਂ ਪੈਦਾ ਕਰਨ ਦਾ ਹੈਗਾ, ਉੱਥੇ ਸਾਡਾ ਪਾਠਕਾਂ ਦਾ ਵੀ ਫਰਜ਼ ਬਣਦਾ ਵੀ ਅਸੀਂ ਜਾ ਕੇ ਕਿਤਾਬਾਂ।
ਇੱਕ ਹੋਰ ਇੰਪੋਰਟੈਂਟ ਇਸ਼ੂ ਮੈਂ ਤੁਹਾਡੀ ਗੱਲ ਦੇ ਵਿੱਚ ਜੋੜਦਾ ਜਿਹੜਾ ਬਹੁਤ ਮਹੱਤਵਪੂਰਨ ਹੈ।
ਹਾਂਜੀ।
ਬਿਲਕੁਲ ਮੈਂ ਵੀ ਇਸ ਗੱਲ ਦੇ ਹਾਮੀ ਆ ਕਿ ਪਾਠਕ ਨੂੰ ਕਿਤਾਬਾਂ ਇਸ਼ੂ ਕਰਾਉਣੀਆਂ ਚਾਹੀਦੀਆਂ ਨੇ, ਪਰ ਮੈਨੂੰ ਇਹ ਲੱਗਦਾ ਕਿ ਸਾਡੇ ਸਾਹਿਤਕਾਰਾਂ ਨੂੰ ਵੀ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਪਾਠਕ ਤੱਕ ਕਿਹੜੀ ਕਿਤਾਬ ਜਾਣੀ ਚਾਹੀਦੀ ਹੈ।
ਹੂੰ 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 ਹੂੰ।
ਸਾਡੀਆਂ ਬਹੁਤ ਸਾਰੀਆਂ ਕਿਤਾਬਾਂ ਦਾ ਮਿਆਰ ਵੀ ਪਾਠਕਾਂ ਤੱਕ ਜਾਣ ਵਾਲਾ ਨਹੀਂ ਹੈਗਾ।
ਨਹੀਂ ਹੈਗਾ।
ਮੇਰੇ ਇੱਕ ਛੋਟੀ ਜਿਹੀ ਘਟਨਾ ਯਾਦ ਆ ਗਈ, ਅੱਧੇ ਮਿੰਟ ਦੱਸੂੰਗਾ ਤੁਹਾਨੂੰ।
ਹਾਂਜੀ।
ਇੱਕ ਵਾਰੀ ਮੇਰੇ ਕੋਲੇ ਕੋਈ ਬੰਦੇ ਆਏ, ਕਹਿੰਦੇ ਵੀ ਜੇਲ੍ਹ ਦੇ ਵਿੱਚ ਲਾਇਬ੍ਰੇਰੀ ਬਣਾਉਣੀ ਹੈ ਤੇ ਤੁਹਾਡੀਆਂ ਜਿਹੜੀਆਂ ਫਾਲਤੂ ਕਿਤਾਬਾਂ ਨੇ ਸਾਨੂੰ ਉਹ ਦੇ ਦਿਓ।
ਦੇ ਦਿਓ।
ਮੈਂ ਪਹਿਲਾਂ ਤਾਂ ਕਿਹਾ ਵੀ ਕੋਈ ਕਿਤਾਬ ਫਾਲਤੂ ਹੁੰਦੀ ਨਹੀਂ ਹੈਗੀ, ਤੇ ਦੂਜੀ ਗੱਲ ਇਹ ਹੈ ਕਿ ਜਿਹੜੀਆਂ ਕਿਤਾਬਾਂ ਮੰਨ ਲਓ ਮੇਰੇ ਕੋਲੇ ਫਾਲਤੂ ਨੇ, ਉਹ ਮੈਂ ਤੁਹਾਨੂੰ ਦੇ ਦੂੰਗਾ, ਪੜ੍ਹੂਗਾ ਕੌਣ ਫਿਰ ਉੱਥੇ?
ਹੂੰ।
ਜਿਹੜੀਆਂ ਮੈਂ ਹੀ ਨਹੀਂ ਮੈਂ ਚਾਹੁੰਦਾ ਹੈਗਾ ਕਿ ਮੈਂ ਆਪ ਨਹੀਂ ਪੜ੍ਹਦਾ ਹੈਗਾ।
ਹਾਂ। ਪੜ੍ਹਦਾ ਤਾਂ ਉਹਨੇ।
ਮੈਂ ਉਹਨਾਂ ਨੂੰ ਕਿਹਾ ਵੀ ਜੇਲ੍ਹ ਦੇ ਵਿੱਚ ਤੁਸੀਂ 50 ਕਿਤਾਬਾਂ ਰੱਖ ਲਓ ਚਾਹੇ, ਪਰ ਉਹ ਕਿਤਾਬਾਂ ਰੱਖੋ ਜਿਹੜੇ ਕੈਦੀਆਂ ਦੇ ਮਨੋਵਿਗਿਆਨ ਨਾਲ ਜੁੜੀਆਂ ਹੋਈਆਂ ਨੇ।
ਹੂੰ। ਮਨੋਵਿਗਿਆਨ ਨਾਲ ਸੰਬੰਧਿਤ ਹੋਣ।
ਪਾਠਕ ਨੂੰ ਪਰੋਸਣਾ ਕੀ ਹੈ, ਇਹ ਵੀ ਇੱਕ ਬਹੁਤ ਮਹੱਤਵਪੂਰਨ ਮਸਲਾ ਹੈ ਤਾਂ ਕਿ ਪਾਠਕ ਦੀ ਰੁਚੀ ਬਣ ਸਕੇ।
ਇਹ ਵੀ ਬਹੁਤ ਇਹ ਮੋਸਟ ਇੰਪੋਰਟੈਂਟ ਚੀਜ਼ ਆ। ਡਾਕਟਰ ਸਾਹਿਬ, ਤੁਸੀਂ ਅੱਜ ਆਏ ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਬੜੀਆਂ ਸਾਰਥਕ ਗੱਲਾਂ ਹੋਈਆਂ ਤੇ ਤੁਹਾਡਾ ਆਉਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਜੀ।
ਅੱਜ ਪ੍ਰੋਗਰਾਮ ਨੂੰ ਇੱਥੇ ਸੰਪੂਰਨ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਫੇਰ ਮਿਲਦੇ ਹਾਂ ਇੱਕ ਹੋਰ ਵਧੀਆ ਸ਼ਖਸੀਅਤ ਨੂੰ, ਤੇ ਉਦੋਂ ਤੱਕ ਤੁਹਾਡਾ ਸਾਡਾ ਰੱਬ ਰਾਖਾ।